ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ ਵੱਡੇ ਮੁੱਦਿਆਂ ਉੱਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ 'ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ।
ਧੰਨਵਾਦ। ਰਵਨੀਤ ਬਿੱਟੂ ਦੇ bjp ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਕਾਂਗਰਸ ਦਾ ਰਿਐਕਸ਼ਨ, ਖਾਸ ਤੌਰ ਪੰਜਾਬ ਦੀ ਜਿਹੜੀ ਲੀਡਰਸ਼ਿਪ ਹੈ ਉਹਨਾਂ ਦਾ ਰਿਐਕਸ਼ਨ ਕੀ ਹੈ ਤੇ ਅਗਲਾ ਨੰਬਰ ਕਿਹਦਾ ਹੋ ਸਕਦਾ ਕਾਂਗਰਸ ਦੇ ਵਿੱਚੋਂ, ਇਹ ਬਹੁਤ ਸਾਰੇ ਸਵਾਲ ਲਗਾਤਾਰ ਖੜੇ ਹੋ ਰਹੇ ਨੇ। ਜਦੋਂ ਇੱਕ ਪਾਸੇ ਜਿਹੜੇ ਪੰਜਾਬ ਕਾਂਗਰਸ ਦੇ ਇੰਚਾਰਜ ਨੇ, ਜਿਨ੍ਹਾਂ ਨੂੰ ਹਾਈਕਮਾਨ ਨੇ ਯਾਦਵ ਸਾਹਿਬ ਨੂੰ ਲਾਇਆ, ਉਹ ਮੀਟਿੰਗਾਂ ਕਰ ਰਹੇ ਨੇ ਸਾਰੀ ਲੀਡਰਸ਼ਿਪ ਨੂੰ ਪੰਜਾਬ ਵਾਲੀ ਨੂੰ ਬਿਠਾ ਕੇ ਕਿ ਕਿਵੇਂ ਕਿੱਥੋਂ ਕਿਵੇਂ ਸਟ੍ਰੈਟਜੀ ਤੈਅ ਕਰਨੀ ਹੈ, ਤੇ ਉਹਦੇ ਵਿਚਾਲੇ ਰਵਨੀਤ ਬਿੱਟੂ ਦਾ ਖਿਸਕਣਾ, ਇਹ ਸਾਰੀਆਂ ਜਿਹੜੀਆਂ ਮਤਲਬ ਕਿ ਚਰਚਾਵਾਂ ਨੇ ਉਹ ਅੱਗੇ ਹੋਰ ਵੱਧ ਰਹੀਆਂ ਨੇ ਕਿ ਰਵਨੀਤ ਬਿੱਟੂ ਕੀ ਕਹਿ ਰਹੇ ਨੇ, ਕਿ ਉਹ ਭਾਜਪਾ 'ਚ ਕਿਉਂ ਗਏ, ਕੀ ਸੋਚਦੇ ਨੇ ਪੰਜਾਬ ਦੇ ਵਪਾਰੀਆਂ ਨੂੰ ਲੈ ਕੇ, ਪੰਜਾਬ ਦੇ ਕਾਰੋਬਾਰੀਆਂ ਦੇ ਨਾਲ ਕਿਸਾਨਾਂ ਦੀ ਗੱਲ ਜਾਂ ਪੰਜਾਬ ਦੇ ਮੁੱਦਿਆਂ ਦੀ ਗੱਲ, ਗੈਪ ਭਰਨ ਦੀ ਗੱਲ, ਇਹ ਬਹੁਤ ਸਾਰੇ ਸਵਾਲ ਨੇ। ਪ੍ਰੋਫੈਸਰ ਤੁਸੀਂ ਵੀ ਸੁਣਿਆ, ਥੋੜਾ ਉਹਦੇ ਉੱਤੇ ਮਤਲਬ ਵਿਸ਼ਲੇਸ਼ਣ ਕਰੀਏ ਕਿ ਆਖਿਰਕਾਰ ਹੁਣ ਇਹਦੇ ਮਾਇਨੇ ਕੀ ਜੋ ਉਹ ਕਹਿ ਰਹੇ ਨੇ।
ਦੇਖੋ, ਗੱਲ ਬੜੀ ਸਾਫ਼ ਆ। ਇੱਕ ਤੇ ਬੜਾ ਜਿਸ ਤਰ੍ਹਾਂ ਅਸਮਾਨੀ ਬਿਜਲੀ ਡਿੱਗੀ ਸਮਝੋ ਪੰਜਾਬ ਕਾਂਗਰਸ ਦੇ ਉੱਤੇ, ਬੜਾ ਵੱਡਾ ਝਟਕਾ ਹੈਗਾ ਆ। ਤੇ ਖੁਦ ਰਾਜਾ ਵੜਿੰਗ ਮੀਡੀਆ ਦੇ ਸਾਹਮਣੇ ਆ ਕੇ ਕਾਹਲੀ ਕਾਹਲੀ ਇਹ ਗੱਲ ਕਹਿ ਰਹੇ ਸੀ ਕਿ ਸਾਡਾ ਉਹ ਕਾਂਗਰਸ ਦਾ ਇੱਕ ਵੱਡਾ ਚਿਹਰਾ ਸੀ, ਜੇ ਉਹ ਚਲਾ ਗਿਆ ਕਾਂਗਰਸ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ, ਉਹਨਾਂ ਦੇ ਦਾਦੇ ਨੂੰ ਚੀਫ ਮਿਨਿਸਟਰ ਬਣਾਇਆ, ਇਹਨਾਂ ਦੇ ਪਰਿਵਾਰ ਨੂੰ ਬਹੁਤ ਕੁਝ ਦਿੱਤਾ, ਤਿੰਨ ਵਾਰੀ ਇਹ ਖੁਦ ਐਮਪੀ ਰਹੇ, ਤੇ ਇਹ ਤੋਂ ਵੱਧ ਹੋਰ ਕੀ ਕਰ ਸਕਦੇ ਸੀ? ਇੱਕ ਚੰਗੇ ਫੋਰਥਰਾਈਟ ਸਪੋਕਸਮੈਨ ਆ ਕਾਂਗਰਸ ਦਾ। ਕਾਂਗਰਸ ਪੰਜਾਬ ਦੇ ਅੰਦਰ ਉਹਨਾਂ ਦੇ ਚਿਹਰੇ ਨਾਲ ਜਾਣੀ ਜਾਂਦੀ ਸੀ, ਜੇ ਉਹ ਹੀ ਭੱਜ ਲੈਂਦਾ ਆ ਤੇ ਝਟਕਾ ਤੇ ਹੈਗਾ। ਦੂਜੇ ਪਾਸੇ ਤੁਸੀਂ ਪ੍ਰਗਟ ਸਿੰਘ ਉਹਨਾਂ ਨੂੰ, ਜਿਹੜੇ ਕਿ ਇੱਕ ਅਲੱਗ ਢੰਗ ਨਾਲ ਥੋੜ੍ਹਾ ਜਿਹਾ ਸੋਚਦੇ ਆ, ਉਹ ਪਲੇਅਰ ਵੀ ਹੈਗੇ, ਉਹ ਕਹਿੰਦੇ ਸ਼ੁਕਰ ਆ ਇਹੋ ਜਿਹਾ ਜਿਹੜਾ ਜੇ ਇਹੋ ਜਿਹੇ ਭੱਜੇ ਟੁੱਟੇ ਜੇ ਬੰਦੇ, ਦੋਗਲੇ ਜੇ ਬੰਦੇ, ਮਤਲਬ ਇਹ ਸ਼ਬਦ ਨਹੀਂ ਵਰਤੇ, ਉਹਨਾਂ ਦਾ ਕਹਿਣ ਦਾ ਮਤਲਬ ਇਹੀ ਸੀ ਵੀ ਇਹੋ ਜਿਹੇ ਬੰਦੇ ਜੇ ਛੇਤੀ ਚਲੇ ਜਾਣ, ਜਿੰਨਾ ਛੇਤੀ ਨਿਕਲ ਜਾਣ, ਜਿੰਨਾ ਹੋਰਨਾਂ ਨੇ ਵੀ ਜਾਣਾ, ਭੱਜ ਲਓ ਇੱਥੋਂ ਨਿਕਲ ਜਾਓ, ਅਸੀਂ ਮਗਰੋਂ ਪਿੱਛੋਂ ਥੋੜ੍ਹੇ ਸਾਫ਼ ਸੁਥਰੇ ਬੰਦੇ, ਕੰਮ ਵਾਲੇ ਬੰਦੇ, ਕਮਿਟਡ ਬੰਦੇ ਰਹਿ ਜਾਂਗੇ। ਇਹ ਮਲਾਈਆਂ ਤੇ ਇੱਥੋਂ ਖਾਂਦੇ ਆ ਤੇ ਵਧਾਈਆਂ ਕਿਤੇ ਹੋਰ ਦਿੰਦੇ ਆ। ਵਧਾਈਆਂ ਕਿਹਨੂੰ ਆ? amit shah ਮੇਰਾ ਦੋਸਤ, ਮੈਨੂੰ 10 ਸਾਲਾਂ ਦਾ, ਮੈਂ ਪ੍ਰਧਾਨ ਮੰਤਰੀ ਨੂੰ ਜੋ ਕੰਮ ਕਵਾਂ ਉਹ ਭੱਜ ਕੇ ਕਰਦੇ ਆ। ਉਹ ਕਹਿੰਦੇ ਛੇਤੀ ਬੁਲਾਓ ਰਵਨੀਤ ਬਿੱਟੂ ਨੂੰ, ਇਹਦੇ ਮੁੰਡਾ ਹੀ ਆਪਣਾ ਆ। ਤੁਸੀਂ ਆਹ ਕੁਝ ਕਰਦੇ ਰਹੇ ਆ ਉੱਥੇ ਬੈਠੇ। ਹੁਣ ਵੀ ਉਹ ਇਹ ਥੋੜ੍ਹੀ ਕਹਿ ਰਹੇ ਆ ਕਿ ਮੈਂ ਆਪਣੀ ਪਾਰਟੀ ਨਾਲ ਗੱਦਾਰੀ ਕਰਕੇ ਜਾ ਰਿਹਾ। ਉਹ ਤੇ ਕਹਿ ਰਹੇ ਕਿ ਮੈਂ ਤੇ ਬਹੁਤ ਹੀ ਵੱਡਾ ਦੇਸ਼ ਭਗਤ ਹੈਗਾ ਆ, ਕਿਉਂਕਿ ਸੱਤਾ ਸਾਰੀ bjp ਕੋਲ ਆ ਤੇ bjp ਕੋਲ ਮਾਲ ਮੱਤਾ ਮਿਲਣਾ ਆ। ਉਹ ਇਹ ਨਹੀਂ ਕਹਿ ਰਹੇ ਕਿ ਮੈਂ ਮਾਲ ਮੱਤਾ ਇਕੱਠਾ ਕਰਨਾ ਆ, ਉਹ ਇਹ ਕਹਿ ਰਿਹਾ ਕਿ ਮੈਂ ਪੰਜਾਬ ਦੀ ਸੇਵਾ ਕਰਨੀ ਆ। ਇੱਥੇ ਕਿਸੇ ਨੂੰ ਪੁੱਛ ਲਓ, ਫੋਨ ਆਇਆ, ਹਾਂਜੀ ਪ੍ਰੋਫੈਸਰ ਸਾਹਿਬ ਪੰਜਾਬ ਦਾ ਕੀ ਬਣੂਗਾ? ਮੈਂ ਕਿਹਾ ਤੁਸੀਂ ਆਪਣੀ ਗੱਲ ਕਰੋ, ਤੁਹਾਡਾ ਕੀ ਬਣੂਗਾ, ਪੰਜਾਬ ਦਾ ਆਪੇ ਜੋ ਬਣਨਾ ਬਣ ਜਾਊਗਾ। ਮਤਲਬ ਹੁੰਦਾ ਕਿ ਮੈਨੂੰ ਤੁਸੀਂ ਕਿਤੇ ਕੁਛ ਦਾਣਾ ਵਾਣਾ ਪਾਓ ਤੇ ਮੈਂ ਫਿਰ ਕੁਝ ਖੜਾ ਹੋਵਾਂ, ਭਾਵੇਂ ਮੈਨੂੰ ਕਿਤੇ ਬਿਲਕੁਲ ਜੀ ਪਿੰਡ ਦਾ ਸਰਪੰਚ ਹੀ ਖੜਾ ਕਰ ਦਿਓ। ਇਹ ਇੱਕ ਭਾਸ਼ਾ ਹੋ ਚੁੱਕੀ ਆ ਰਾਜਨੀਤਿਕ ਲੋਕਾਂ ਦੀ ਸੁਖਵਿੰਦਰ, ਵੀ ਮੇਰੇ ਦਿਲ 'ਚ ਬੜਾ ਦਰਦ ਆ, ਪੰਜਾਬੀ ਲਈ ਬੜਾ ਦਰਦ ਆ, ਪੰਜਾਬੀਅਤ ਲਈ ਬੜਾ ਦਰਦ ਆ, ਇੱਥੇ ਆਪਾਂ ਬਹੁਤ ਕੁਝ ਕਰਨਾ।
ਬਈ ਫਿਰ ਜੇ ਕਰਨਾ ਤੇ ਇੱਥੇ ਕਾਂਗਰਸ 'ਚ ਤੁਹਾਨੂੰ ਪਿੱਛੋਂ ਲੜਦੇ ਸੀਗੇ, ਤੁਸੀਂ ਕਰਦੇ, ਕਾਂਗਰਸ ਇੰਨਾ ਚਿਰ ਰਾਜ ਰਹੀ ਆ, ਉਦੋਂ ਕਿਉਂ ਨਹੀਂ ਕਰ ਲਿਆ ਤੁਸੀਂ? ਹੁਣ ਤੁਸੀਂ bjp 'ਚ ਜਾ ਕੇ ਕਰੋਗੇ। ਤੁਸੀਂ ਇਹ ਕਹੋ ਕਿ ਸਾਡੇ ਕੋਲੋਂ ਸੱਤਾ ਤੋਂ ਬਗੈਰ ਰਿਹਾ ਨਹੀਂ ਜਾਂਦਾ। ਰਾਜਾ ਵੜਿੰਗ ਨੇ ਜਾਂ ਕਿਸੇ ਨੇ ਇਸ਼ਾਰਾ ਕੀਤਾ, ਹਾਂ ਰਾਜਾ ਵੜਿੰਗ ਨੇ ਸ਼ਾਇਦ ਇਸ਼ਾਰਾ, ਜਿਹੜਾ ਕਾਂਗਰਸ ਦੇ ਪ੍ਰਦੇਸ਼ ਦੇ ਪ੍ਰਧਾਨ ਹੈ, ਕਿ ਉਹਨਾਂ ਨੂੰ ਪਤਾ ਲੱਗ ਗਿਆ, ਇਸ ਗੱਲ ਦਾ ਅਹਿਸਾਸ ਹੋ ਗਿਆ ਕਿ ਸ਼ਾਇਦ ਐਤਕੀ ਟਿਕਟ ਉਹਨਾਂ ਨੂੰ ਨਹੀਂ ਮਿਲਣੀ, ਘੱਟੋ ਘੱਟ ਲੁਧਿਆਣੇ ਤੋਂ ਤੇ ਨਹੀਂ ਮਿਲਣੀ। ਜਦੋਂ ਉਹਨਾਂ ਨੂੰ ਇਹ ਲੱਗ ਗਿਆ ਕਿ ਟਿਕਟ ਨਹੀਂ ਮਿਲਣੀ ਤੇ ਉਹਨਾਂ ਨੇ ਕਿਹਾ ਕਿ ਰਹਿਣਾ ਤੇ ਸੱਤਾ ਦੇ ਵਿੱਚ ਹੀ ਆ, ਪਾਰਲੀਮੈਂਟ ਦਾ ਮੌਜਾਂ ਹੀ ਬਹੁਤ ਆ, ਕੰਟੀਨ ਬੜੀ ਸਸਤੀ ਆ, ਮੁਰਗੇ ਵਧੀਆ ਆ ਉੱਥੇ, ਬਾਕੀ ਸਾਰਾ ਕੁਝ ਸੁੱਖ ਸਹੂਲਤਾਂ, ਜਿਹੜਾ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਗਿਆ ਉਹ ਕਾਹਨੂੰ ਇੱਥੇ ਟਿਕਦਾ ਮੁੜ ਕੇ। ਫਿਰ ਇੱਧਰੋਂ ਨਹੀਂ ਤੇ ਉੱਧਰੋਂ ਗੱਡੀ ਤੇ ਕਿਸੇ ਆਪਾਂ ਜਾਣਾ ਤੇ delhi ਆ, ਜਿਹੜੀ ਗੱਡੀ ਮਿਲਦੀ ਉਹ 'ਚ ਹੀ ਚੜ੍ਹ ਜਾਓ, ਜਿਹੜੀ ਦੂਜੀ 'ਚ ਬੰਦ ਕਰਕੇ ਬਹਿ ਗਿਆ ਡਰਾਈਵਰ, ਕਹਿੰਦਾ ਮੈਂ ਤੇ ਹੁਣ ਇੱਥੇ ਹੀ ਰਹਿਣਾ, ਮੈਂ ਨਹੀਂ ਜਾਣਾ, ਉਹ ਦੂਜੀ ਤੇ ਚੜ੍ਹ ਗਿਆ। ਇਹ ਗੱਲਾਂ ਹਾਲਾਤ ਜਿਹੜੇ ਆ ਬਣ ਗਏ ਪੋਲਿਟਿਕਸ ਦੇ, ਇਹਨਾਂ ਨਿਮਾਣਾ ਤੱਕ ਬਣ ਗਏ। ਜਿਹੜੇ ਵੱਡੇ ਵੱਡੇ ਪੋਲੀਟੀਕਲ ਐਨਾਲਿਸਟ, ਮੈਂ ਦੋ ਤਿੰਨਾਂ ਨੂੰ ਫੋਨ ਕਰ ਚੁੱਕਾ, ਉਹ ਕਹਿੰਦੇ ਸਾਡੇ ਤੇ ਹੱਥ ਖੜੇ ਹੋ ਗਏ, ਸਾਡਾ ਤੇ ਕੰਨਾਂ ਥਾਣੀ ਧੂੰਆਂ ਨਿਕਲ ਡਿਆ ਕਿ ਹੋ ਕੀ ਰਿਹਾ, ਸਾਡਾ ਐਨਾਲਿਸਿਸ ਕੀ ਹੋਣਾ, ਸਾਡੀ ਤੇ ਮੋਟਰ ਹੀ ਪੂਰੀ ਗਰਮ ਹੋਈ ਪਈ ਆ, ਵੀ ਸਾਨੂੰ ਕੁਛ ਨਹੀਂ ਸਮਝ ਲੱਗਦੀ ਵੀ ਕੋਈ ਕਿਸੇ ਬੰਦੇ ਦਾ ਪਤਾ ਤੇ ਹੋਵੇ ਵੀ ਕਿਹਨੇ ਕਿੱਥੋਂ। ਇਹ ਤੇ ਐਂ ਵਾ ਵੀ ਜਿਹੜੀਆਂ ਹਿਰਨ ਚੁਗੀ ਜਾਂਦੇ ਜੰਗਲ ਦੇ ਵਿੱਚ, ਕਿਹਦੀ ਮੌਤ ਆ ਜਾਣੀ, ਕਿਹਨੂੰ ਜੰਗ ਫੜ ਲੈਣਾ ਸ਼ੇਰ ਨੇ, ਇਹੋ ਜਿਹੀ ਹਾਲਾਤ ਬਣੀ ਪਈ ਆ, ਕਿਹਦੀ ਵਾਰੀ ਅੱਜ ਲੱਗ ਜਾਣੀ ਆ, ਇਹ ਹਾਲਾਤ ਬਣੀ ਪਈ ਆ। ਆਪਾਂ ਅੱਗੇ ਵੀ ਗੱਲ ਕੀਤੀ ਸੀ, ਆ ਕੱਲ ਤੁਸੀਂ ਸੋਚਿਆ ਸੀ ਕਿ ਜਿਹੜਾ ਇੱਥੋਂ ਐਮਪੀ ਰਿਹਾ ਨਵੀਨ ਜਿੰਦਲ ਵਰਗਾ ਤਕੜਾ ਬੰਦਾ, ਕਹਿੰਦੇ ਆ ਜੀ ਈਡੀ ਆਉਣ ਵਾਲੀ ਸੀਗੀ, ਉਹਨਾਂ ਕਿਹਾ ਯਾਰ ਇੱਧਰ ਨੂੰ ਆ, ਨਾਲੇ ਤੇ ਆਪਾਂ ਐਮਪੀ ਬਣ ਜਾਂਗੇ, ਨਾਲੇ ਈਡੀ ਤੋਂ ਬਚ ਜਾਂਗੇ, ਨਾਲੇ ਸਾਡਾ ਬਿਜ਼ਨਸ ਬਣਿਆ ਰਹੂ, ਵੱਡੀ ਫਰਮ, ਵੱਡੀ ਕੰਪਨੀ ਆ, ਜਾ ਕੇ ਹੌਲੀ ਜਿਹੀ ਚੁੱਪ ਕਰਕੇ ਜੁਆਇਨ ਕਰ ਗਿਆ। ਹਿਮਾਚਲ ਦੀ ਆਪਾਂ ਗੱਲ ਕਰ ਹੀ ਚੁੱਕੇ ਹਾਂ, ਕਾਂਗਰਸ ਵੱਲੋਂ ਜਿੱਤ ਗਏ, ਉੱਧਰ ਵੋਟਾਂ ਪਾ ਕੇ ਜਦੋਂ ਕਾਂਗਰਸ ਨੇ ਦੁਬਾਰਾ ਨਹੀਂ ਲਿਆ ਤੇ ਉਹ ਫਿਰ ਹੁਣ ਸਾਰੇ ਦੇ ਸਾਰੇ ਛਈਏ ਦੇ ਛਈ ਕਮਲ ਦੇ ਉੱਤੇ ਇਹ ਜਾ ਕੇ ਕਮਲ ਨੂੰ ਜਿਸ ਤਰ੍ਹਾਂ ਬੱਕਰੀ ਮੂੰਹ ਮਾਰਦੀ ਆ ਉਧਰ ਨੂੰ ਚੱਲ ਪਏ। ਤੇ ਉਹਨਾਂ ਦੀ ਵੀ ਦੇਖੋ ਕਿੱਡੀ ਵੱਡੀ ਗੱਲ ਹੈ, ਆਪਣੇ ਹੀ ਬੰਦਿਆਂ ਦੀ ਕੋਈ ਇੱਜ਼ਤ ਨਹੀਂ ਪਾਰਟੀ ਨੂੰ, bjp ਨੂੰ ਆਪਣੇ ਕਾਡਰ ਦੀ ਮਾੜੀ ਮੋਟੀ ਕੋਈ ਸ਼ਰਮ ਹਯਾ ਕਰਨੀ ਚਾਹੀਦੀ ਕਿ ਸਿਰਫ ਸੱਤਾ ਦਾ ਹੀ ਇੱਕ ਭੋਖੜਾ ਲੱਗ ਗਿਆ ਕਿ ਕਿਸੇ ਵੀ ਤਰੀਕੇ ਨਾਲ। ਮੈਨੂੰ ਕਿਸੇ ਨੇ ਕਮੈਂਟ ਬੜਾ ਸੋਹਣਾ ਦਿੱਤਾ, ਉਹ ਮੈਂ ਕਿਹਾ ਕਿ ਮੈਂ ਕਿਉਂ ਕਹਿ ਰਿਹਾ, ਦੇਖੋ ਨਾ ਜਿੱਥੇ ਉੱਥੇ bjp ਦੇ ਉਹਨਾਂ ਏਰੀਏ ਦੇ ਵਿੱਚ ਜਿੱਥੇ ਕਾਂਗਰਸ ਦੇ ਬੰਦੇ ਆ, ਉਹਨਾਂ ਨੂੰ bjp ਦੀ ਟਿਕਟ ਦੇ ਕੇ ਅੱਜ ਹੀ ਰਾਤੋਂ ਰਾਤ ਖੜੇ ਕਰਤਾ, ਜਿਹੜੇ ਮਹੀਨੇ ਦੇ ਅੰਦਰ ਅੰਦਰ ਸਾਰਾ ਕੁਝ ਕਰਤਾ, ਤੇ ਜਿਹੜੇ ਉਹਨਾਂ ਦੇ ਆਪਣੇ ਪਾਰਟੀ ਦੇ ਕਾਡਰ ਆ ਉਹਨਾਂ ਦੇ ਉੱਤੇ ਕੀ ਦਿਲ ਤੇ ਵਾਪਰਦੀ ਹੋਊਗੀ, ਯਾਰ ਸਾਨੂੰ 20-20 ਸਾਲ 30-30 ਸਾਲ ਹੋ ਗਏ ਆ ਜੁੱਤੀਆਂ ਘਸਾਉਂਦਿਆਂ ਨੂੰ, ਇਹ ਲਿਆ ਕੇ ਸਾਡੇ ਸਿਰ ਤੇ ਬਿਠਾਤੇ ਆ। ਇਹਦਾ ਮਤਲਬ ਤੇ ਸੱਤਾ ਦੇ ਉੱਪਰ ਠੇਕੇਦਾਰ ਹੋ ਗਏ ਨਾ। ਸਭ ਤੋਂ ਵੱਡਾ ਠੇਕੇਦਾਰ ਬੋਲੀ ਲੱਗਦੀ ਆ amit shah ਵੱਲੋਂ ਲੱਗਦੀ ਆ, ਚੱਕੋ ਜੀ ਇੰਨੇ ਕਰੋੜ ਆ ਜੀ ਇਹਨੂੰ ਬੰਦੇ ਨੂੰ ਦਿਓ, ਆਹ ਕੁਝ ਹੋਈ ਜਾਂਦਾ ਦੇਸ਼ ਦੇ ਅੰਦਰ। ਕੀ ਯਾਨੀ ਸਾਨੂੰ, ਮੈਂ ਨਹੀਂ ਕਹਿੰਦਾ ਕਿ ਮਤਲਬ ਕਿਉਂਕਿ ਫਿਰ ਕੱਲ੍ਹ ਨੂੰ ਕੋਈ ਸਾਨੂੰ ਕਹਿ ਦੇਣਗੇ ਕਿ ਸਾਡੇ ਮਾਨਹਾਨੀ ਦਾ ਮੁਕੱਦਮਾ, ਪਰ ਹਾਲਾਤ ਤੁਹਾਨੂੰ ਜਿਹੋ ਜਿਹੇ ਲੱਗ ਰਹੇ ਆ ਕਿ ਕਿਹਨੂੰ ਮਰਜ਼ੀ ਜਦੋਂ ਮਰਜ਼ੀ ਚੱਕ ਕੇ ਆਓਗੇ ਆਓਗੇ। ਇਹ ਹਾਲਤ ਦੇਸ਼ ਦੀ ਰਾਜਨੀਤੀ ਲਈ, ਦੇਸ਼ ਦੀ ਡੈਮੋਕ੍ਰੇਸੀ ਲਈ ਕਿਸੇ ਕਿਸਮ ਨਾਲ ਵੀ ਸੂਟ ਨਹੀਂ ਕਰਦੇ, ਇਹ ਤੋਂ ਬਾਜ ਆਉਣਾ ਚਾਹੀਦਾ। ਮੈਨੂੰ ਇੱਕ ਐਨਾਲਿਸਟ ਨਾਲ ਮੈਂ ਗੱਲ ਕੀਤੀ, ਬੜੇ ਸਿਆਣੇ ਹੈਗੇ ਆ, ਕਹਿੰਦੇ amit shah ਨੇ ਇੱਕ ਮੀਟਿੰਗ ਦੇ ਵਿੱਚ ਗੱਲ ਕਰਦਿਆਂ ਹਰਿਆਣੇ ਦੇ ਵਿੱਚ ਇਹ ਗੱਲ ਕਹੀ ਕਿ ਧਰਮ ਦੇ ਨਾਲ ਸੱਤਾ ਨਹੀਂ ਚੱਲਦੀ, ਜਿਵੇਂ ਸਾਨੂੰ ਲੋਕ ਕਹਿੰਦੇ ਆ ਵੀ ਇਹਨਾਂ ਨੇ, ਤੁਹਾਨੂੰ ਯਾਦ ਆ ਉਹ ਜਿਹੜੇ ਪਹਿਲਾਂ ਕੀ ਨਾਂ ਆ ਹਿਮਾਚਲ ਦੇ, ਮੈਨੂੰ ਉਹਨਾਂ ਦਾ ਨਾਂ ਭੁੱਲ ਗਿਆ ਬੜਾ, ਜਿਹੜੇ ਪਹਿਲਾਂ ਚੀਫ ਮਿਨਿਸਟਰ ਵੀ
ਵੀਰਭੱਦਰ ਸਿੰਘ,
ਵੀਰਭੱਦਰ ਨਹੀਂ, ਵੀਰਭੱਦਰ ਤੇ ਇਹਨਾਂ ਦੇ ਸੀ ਕਾਂਗਰਸ ਦੇ, ਸੁਖਵਿੰਦਰ, ਉਹ ਇਹਨਾਂ ਦੇ ਬੜੇ ਭਲੇ ਜਿਹੇ ਇੱਕ ਕਮਿਸ਼ਨ ਦੇ ਵੀ ਮੈਂਬਰ ਬਣੇ ਸੀ, ਬਹੁਤ ਵਧੀਆ ਬੰਦੇ ਹੈਗੇ ਆ, bjp ਦੇ ਆ, ਲੀਡਰ ਹੈਗੇ bjp ਦੇ ਹਿਮਾਚਲ ਚੋਂ, ਠੀਕ ਹੈ। ਮੈਨੂੰ ਉਹਨਾਂ ਦਾ ਨਾਂ ਯਾਦ ਆ ਜੂ ਤੇ ਮੈਂ ਤੁਹਾਨੂੰ ਦੱਸ ਦੂੰਗਾ। ਉਹਨਾਂ ਨੇ ਸਟੇਟਮੈਂਟ ਦਿੱਤੀ, ਕਹਿੰਦੇ ਜੀ ਰਾਮ ਮੰਦਿਰ ਦੇ ਨਾਂ ਤੇ ਨਾ ਮੰਗੋ ਟਿਕਟਾਂ, ਰਾਮ ਵਰਗੇ ਕੰਮ ਕਰਕੇ ਜਿਹੜੀਆਂ ਤੁਸੀਂ ਵੋਟਾਂ ਮੰਗੋ ਲੋਕਾਂ ਤੋਂ। ਮੈਨੂੰ ਕਿੱਡੀ ਚੰਗੀ ਗੱਲ ਲੱਗੀ ਆ ਉਹਨਾਂ ਦੀ। ਉਹ ਸ਼ਾਂਤਾ ਕੁਮਾਰ, ਭਾਈ ਸਾਹਿਬ ਸ਼ਾਂਤਾ ਕੁਮਾਰ, ਮੈਨੂੰ ਭੁੱਲ ਜਾਂਦਾ ਆ।
ਸ਼ਾਂਤਾ ਕੁਮਾਰ,
ਉਹ ਅੱਗੇ ਵੀ ਜਿਸ ਤਰ੍ਹਾਂ ਲక్ష్ਮੀਕਾਂਤ ਆ ਸਾਡੇ ਇੱਕ ਅਲੱਗ ਕਿਸਮ ਦੀ ਰੰਗ ਕਈ ਵਾਰੀ ਕੱਢਦੇ ਆ ਨਾ, ਸੁਰ ਕੱਢਦੇ ਆ ਪੰਜਾਬ ਚੋਂ bjp ਚ ਹੁੰਦਿਆਂ ਹੋਇਆਂ। ਸ਼ਾਂਤਾ ਕੁਮਾਰ ਦੀ ਇੱਕ ਸੁਰ ਥੋੜੀ ਜਿਹੀ ਜਿਸ ਤਰ੍ਹਾਂ ਕਿਸੇ ਵੇਲੇ ਉਹ ਵੈਲ ਮੀਨਿੰਗ ਬੰਦੇ, ਜਿਸ ਤਰ੍ਹਾਂ ਅਟਲ ਬਿਹਾਰੀ ਵਾਜਪਾਈ ਸੀਗੇ, ਉਹਨਾਂ ਦੀ ਉਹ ਵਿਰੋਧੀਆਂ ਚ ਵੀ ਰਿਸਪੈਕਟਡ ਸੀਗੇ, ਉਸ ਕਿਸਮ ਦੇ ਪੁਰਾਣੇ ਬੰਦੇ ਆ। ਉਹ ਕਹਿੰਦੇ ਕਿ ਤੁਸੀਂ ਰਾਮ ਕੀ ਚਾਹੁੰਦੇ ਸੀ, ਰਾਮ ਦਾ ਰਾਜ ਕਿਹੋ ਜਿਹਾ ਹੋਣਾ ਸੀ, ਉਹਦੇ ਤੇ ਪੋਲਿਟਿਕਸ ਕਰੋ, ਉਹਦੇ ਉਸ ਵਿਚਾਰ ਨੂੰ ਅੱਗੇ ਲੈ ਕੇ ਜਾਓ ਤੇ ਉਹਦੇ ਤੇ ਵੋਟਾਂ ਮੰਗੋ, ਨਾ ਕਿ ਤੁਸੀਂ ਰਾਮ ਮੰਦਿਰ ਬਣਾ ਕੇ ਕਮਿਊਨਲ ਕਰਕੇ ਪੋਲਰਾਈਜ਼ ਕਰਕੇ ਵੋਟਾਂ ਮੰਗੋ। ਸਾਫ਼-ਸਾਫ਼ ਉਹਨਾਂ ਦੇ ਬੰਦੇ ਨੇ ਕਿਹਾ। ਪਰ ਇਸ ਦੇਸ਼ ਦੇ ਅੰਦਰ ਜੋ ਅੱਜ ਚੱਲ ਰਿਹਾ, ਮੈਂ ਤੇ ਤੁਹਾਡਾ ਅਗਲਾ ਸਵਾਲ ਲੈਣ ਤੋਂ ਪਹਿਲਾਂ, ਇਹ ਝਟਕਾ ਤੇ ਬਹੁਤ 440 ਵੋਲਟ ਦਾ ਬਿਜਲੀ ਦਾ ਪਿਆ, ਯਾਨੀ ਜਾਂ ਇੰਜ ਕਹਿ ਲਓ ਅਸਮਾਨੀ ਬਿਜਲੀ ਜਿਵੇਂ ਕੜਕੜ ਕੜਕੜ ਕਰਦੀ ਗਿਰਦੀ ਹੈ ਜਦੋਂ ਬਰਸਾਤਾਂ ਦੇ ਵਿੱਚ, ਉਹ ਅਸਮਾਨੀ ਬਿਜਲੀ ਗਿਰੀ ਹੈ। ਜਿਹੜੀ ਇਹ ਹੁਣ ਇਸ ਗੱਲ ਦਾ ਤੁਰੰਤ ਮੀਟਿੰਗ ਰਾਜਾ ਵੜਿੰਗ ਦੇ ਘਰ ਇਸ ਵੇਲੇ ਚੱਲ ਰਹੀ ਹੈ ਤੇ ਉਹਨਾਂ ਨੇ ਉੱਥੇ ਹੀ ਜਿਹੜੇ ਆਪਣੇ ਪਲੇਅਰ ਹੈਗੇ ਆ ਜਲੰਧਰ ਵਾਲੇ, ਉਹ ਵੀ ਆਏ ਹੋਏ ਆ,
ਪ੍ਰਗਟ ਸਿੰਘ।
ਹੈਂ, ਪ੍ਰਗਟ ਸਿੰਘ ਕਾਂਗਰਸ ਦੇ MLA, ਤੇ ਹੋਰ ਵੀ ਬੰਦੇ ਫਟਾਫਟ ਉੱਥੇ ਆ ਰਹੇ ਆ। ਈਵਨ ਆਸ਼ੂ ਵੀ ਉੱਥੇ ਸੀਗਾ, ਮੀਡੀਆ ਵਾਲੇ ਦੱਸ ਰਹੇ ਸੀ ਵੀ ਆਸ਼ੂ ਵੀ ਅੰਦਰ ਆ ਗਿਆ। ਇਹ ਸਾਰੇ ਬੈਠ ਕੇ ਉਹਨੇ ਪਲੈਨਿੰਗ ਕਰਨਗੇ ਕਿ ਕੀ ਅਸੀਂ ਇਹਨਾਂ ਬਦਲਿਆਂ ਹਾਲਾਤਾਂ 'ਚ ਕੀ ਕਰਨਾ। ਸਵੇਰ ਤੱਕ ਮੇਰਾ ਖਿਆਲ ਹੈ ਕਿ ਤੁਹਾਨੂੰ ਹੋਰ ਬਿਆਨਬਾਜ਼ੀ ਜਿਹੜੀ ਹੈ ਸਾਰੀ ਜਾਂ ਅਗਲੇ ਸ਼ਾਮ ਤੱਕ ਜਿਹੜੀ ਹੈ ਸਾਰੀ ਪਤਾ ਲੱਗ ਜੂਗੀ। ਇੱਕ ਪਰ ਇਹ ਹਾਲ ਦੀ ਘੜੀ ਕਾਹਲੀ ਕਾਹਲੀ ਇਹ ਸਾਰਾ ਕੁਝ ਇਸ ਢੰਗ ਦੇ ਨਾਲ ਚੱਲ ਰਿਹਾ ਆ ਕਿ ਕਿਸੇ ਨੂੰ ਵੀ ਉਹਨੂੰ ਫਾਲੋ ਕਰਨਾ ਬਹੁਤ ਮੁਸ਼ਕਲ ਹੋ ਗਿਆ ਆ। ਪਰ ਮੈਨੂੰ ਲੱਗਦਾ ਕਿ ਇਸ ਕਿਸਮ ਦੀ ਜਿਹੜੀ ਰਾਜਨੀਤੀ ਹੋ ਗਈ ਹੈ, ਇਸ ਨੂੰ ਕਿਤੇ ਨਾ ਕਿਤੇ ਤੇ ਰੋਕ ਲਾਉਣੀ ਚਾਹੀਦੀ ਹੈ, ਤੇ ਉਹ ਰੋਕ ਇੱਕੋ ਜਗ੍ਹਾ ਤੋਂ ਲੱਗ ਸਕਦੀ ਹੈ ਜੇ ਲੋਕ ਖੜੇ ਹੋ ਜਾਣ ਕਿ ਅਸੀਂ ਦਲ ਬਦਲੂਆਂ ਨੂੰ ਵੋਟਾਂ ਨਹੀਂ ਪਾਉਣੀਆਂ।
ਬਿਲਕੁਲ, ਸਾਰੀਆਂ ਨਜ਼ਰਾਂ ਜਿਹੜੀਆਂ ਨੇ ਨਾ ਪੰਜਾਬ ਦੀ ਸਿਆਸਤ ਦੇ ਵਿੱਚ ਰਵਨੀਤ ਬਿੱਟੂ ਦੇ bjp ਸ਼ਾਮਲ ਹੋਣ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਤੇ ਟਿਕੀਆਂ ਹੋਈਆਂ ਕਿ ਕੀ ਹੁਣ ਕਾਂਗਰਸ ਪਾਰਟੀ ਉਹਨਾਂ ਦੇ ਉੱਤੇ ਦਾਅ ਖੇਡੇਗੀ, ਕਿਉਂਕਿ ਉਹ ਬਹੁਤ ਜ਼ਿਆਦਾ ਕਰੀਬੀ ਸੀਗੇ ਰਵਨੀਤ ਬਿੱਟੂ ਦੀ ਜਿੱਤ ਦੇ ਵਿੱਚ, ਉਹਨਾਂ ਦੀ ਕਾਫੀ ਅਹਿਮੀਅਤ ਮੰਨੀ ਜਾਂਦੀ ਹੈ। ਲੁਧਿਆਣਾ ਦੇ ਵਿੱਚ ਉਹਨਾਂ ਦਾ ਜਿਸ ਤਰੀਕੇ ਦਾ ਸਿਆਸਤ ਰਵਨੀਤ ਬਿੱਟੂ ਦੀ ਰਹੀ ਹੈ, ਉਹਦੇ ਵਿੱਚ ਭਾਰਤ ਭੂਸ਼ਣ ਆਸ਼ੂ ਦਾ ਰੋਲ ਕਾਫੀ ਅਹਿਮ ਮੰਨਿਆ ਜਾਂਦਾ। ਹੁਣ ਦੇਖਾਂਗੇ ਕੋਈ ਈਡੀ ਦਾ ਦਬਾਅ ਸੀ ਜਾਂ ਕੀ ਸੀਗਾ ਜਾਂ ਇਹੋ ਜਿਹੀ ਕਿਹੜੀ ਗੱਲ ਹੋਈ ਕਿ ਰਵਨੀਤ ਬਿੱਟੂ ਨੂੰ ਉੱਧਰ ਜਾਣਾ ਪਿਆ। ਜੇ ਟਿਕਟ ਦੀ ਗੱਲ ਸੀ ਤਾਂ ਉਹਨੂੰ ਲੈ ਕੇ ਉਹਨਾਂ ਦੀ ਟਿਕਟ ਕਿਉਂ ਕੱਟੀ ਜਾ ਰਹੀ ਸੀ, ਇਹ ਵੀ ਬਹੁਤ ਵੱਡੇ ਸਵਾਲ ਨੇ। ਕਈ ਕਹਿ ਰਹੇ ਨੇ ਕਿ ਟਿਕਟ ਉਹਨਾਂ ਨੂੰ ਮਿਲ ਰਹੀ ਸੀ, ਪਾਰਟੀ ਦੇ ਅੰਦਰੋਂ ਵੀ ਇਹ ਗੱਲ ਹੈ, ਪਰ ਪ੍ਰਗਟ ਸਿੰਘ ਹੋਰਾਂ ਨੇ ਜਿਵੇਂ ਕਿਹਾ ਪਰ ਜਿੱਤਦੇ ਨਜ਼ਰ ਨਹੀਂ ਸੀ ਆਉਂਦੇ, ਕਹਿੰਦੇ ਫੋਨ ਤਾਂ ਚੱਕਦੇ ਨਹੀਂ ਸੀ ਉੱਥੇ ਲੋਕਾਂ ਦਾ। ਇਹ ਸਾਰਾ ਕੁਝ ਰਵਨੀਤ ਬਿੱਟੂ ਦੇ ਉੱਤੇ ਪ੍ਰਗਟ ਸਿੰਘ ਹੋਰੀ ਜਾਂ ਕਾਂਗਰਸ ਕਹਿ ਲਓ ਕਿ ਉਂਗਲ ਉਠਾ ਰਹੀ ਹੈ ਹਾਲ ਦੀ ਘੜੀ। ਪ੍ਰੋਫੈਸਰ, ਇੱਕ ਸਵਾਲ ਜਿਹੜਾ ਮੈਂ ਨਾ ਰਵਨੀਤ ਬਿੱਟੂ ਹੋਰਾਂ ਨੇ ਜਿਹੜਾ ਮੀਡੀਆ ਦੇ ਵਿੱਚ ਜਿਹੜਾ ਸਵਾਲ ਪੁੱਛਿਆ ਤਾਂ ਉਹਨਾਂ ਨੇ ਜਵਾਬ ਦਿੱਤਾ ਕਿ ਸੱਤਾਧਾਰੀਆਂ ਦੇ ਨਾਲ, ਮਤਲਬ ਸੱਤਾ ਦੇ ਵਿੱਚ ਉਹਨਾਂ ਦੇ ਨਾਲ ਐਮਪੀ ਬਣ ਕੇ ਰਵਾਂਗੇ ਜਾਂ ਉਹਨਾਂ ਦੀ ਸਿਆਸਤ ਦਾ ਨਿੱਘ ਮਾਣਾਂਗੇ ਤੇ ਉਹਦੇ ਨਾਲ ਅਸੀਂ ਪੰਜਾਬ ਵਿਚਲਾ ਗੈਪ ਵੀ ਪੂਰਾ ਕਰਨਾ, ਪੰਜਾਬ ਦੀ ਸਿਆਸਤ ਵਿਚਲਾ, ਪੰਜਾਬ ਦੇ ਮੁੱਦਿਆਂ ਦਾ ਵੀ ਹੱਲ ਕਰਨਾ, ਵਪਾਰੀਆਂ ਦਾ ਵੀ। ਉਹ ਕਹਿੰਦੇ ਵਿਰੋਧੀ ਧਿਰ ਦੇ ਵਿੱਚ ਰਹਿ ਕੇ ਨਹੀਂ ਹੋ ਸਕਦਾ। ਕੀ ਇਹ ਉਹੀ ਸੋਚ ਹੈ, ਵਿਰੋਧੀ ਧਿਰ ਮੁਕਤ ਭਾਰਤ ਜਾਂ ਕਾਂਗਰਸ ਮੁਕਤ ਭਾਰਤ, ਕਿ ਤੁਸੀਂ ਉਸੇ ਪਾਸੇ ਤੁਰ ਗਏ? ਇਹਦਾ ਮਤਲਬ ਕਿ ਵਿਰੋਧੀ ਨਹੀਂ ਚਾਹੀਦੇ, ਸਾਰੇ ਸੱਤਾਧਾਰੀ ਹੋਣ ਤੇ ਉਹੀ ਹੱਲ ਕਰ ਸਕਦੇ ਨੇ।
ਮੈਂ ਇਹੋ ਹੀ ਸੁਖਵਿੰਦਰ ਕਹਿਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਨਾਂ ਤੇ ਪੰਜਾਬ ਦਾ ਹੀ ਲੈਣਗੇ ਕਿ ਪੰਜਾਬ ਲਈ ਬਹੁਤ ਕਰਨ ਦੀ ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਕਿ ਸਾਨੂੰ ਪੰਜਾਬ ਜਦੋਂ ਅਸੀਂ ਦੇਖਦੇ ਹਾਂ ਸਾਡੇ ਅੱਖਾਂ 'ਚ ਅੱਥਰੂ ਆ ਰਹੇ ਆ, ਤੇ ਅਸੀਂ ਇਸ ਕਰਕੇ ਸੱਤਾਧਾਰੀਆਂ ਕੋਲ ਗਏ ਆ ਕਿ ਉੱਥੋਂ ਅਸੀਂ ਮਾਲ ਲੈ ਕੇ ਪੰਜਾਬ ਨੂੰ, ਜਾਣੀ ਫੰਡ ਲੈ ਕੇ, ਇੰਸਟੀਟਿਊਸ਼ਨ ਲੈ ਕੇ, ਨਵਾਂ ਚੀਜ਼ਾਂ ਸਾਰਾ ਕਰਕੇ ਪੰਜਾਬ ਨੂੰ ਅਸੀਂ ਪੈਰਾਂ ਸਿਰ ਖੜਾ ਕਰਨਾ। ਉਹ ਤਾਂ ਹੋਣਗੇ, ਤਾਂ ਹੋਊਗਾ ਕਿ ਜੇ ਅਸੀਂ bjp ਦੇ ਅੰਦਰ ਹੋਵਾਂਗੇ। ਉਹ ਕਹਿੰਦੇ ਕਿ ਮੇਰਾ ਤੇ ਇਹ ਤਜਰਬਾ, ਮੈਨੂੰ ਕਦੀ ਨਿਰਾਸ਼ ਕੀਤਾ ਹੀ ਨਹੀਂ bjp ਨੇ, ਤੇ ਯਾਨੀ ਮੈਂ ਤੇ ਪਹਿਲਾਂ ਹੀ ਉਹਨਾਂ ਦਾ ਭਗਤ ਸੀਗਾ, ਤੇ ਇਸ ਕਰਕੇ ਹੁਣ ਜੇ ਚਲਾ ਗਿਆ ਤੇ ਇੱਕ ਬਹੁਤ ਵੱਡੀ ਗੱਲ ਨਾ ਕਰੋ, ਮੈਂ ਪੰਜਾਬ ਦੇ ਹਿੱਤ ਵਿੱਚ ਹੀ ਭੁਗਤੂੰਗਾ। ਇਹ ਗੱਲਾਂ ਬੜੀਆਂ ਸਿੰਪਲ ਜਿਹੀਆਂ ਗੱਲਾਂ ਕਰ ਰਹੇ, ਜਦ ਕਿ ਮੇਰਾ ਖਿਆਲ ਹੈ ਕਿ ਉਹਨਾਂ ਨੇ ਬਹੁਤ ਵੱਡਾ ਕੁਕਰਮ ਆ ਇਹ, ਤੇ ਤੁਸੀਂ ਕਿਸੇ ਉਸ ਪਾਰਟੀ ਨੂੰ ਉਸ ਮੌਕੇ ਦੇ ਉੱਤੇ ਜਦੋਂ ਯੁੱਧ ਚੱਲ ਰਿਹਾ ਹੋਵੇ ਤੇ ਤੁਸੀਂ ਦੁਸ਼ਮਣਾਂ ਵੱਲੋਂ ਜਾ ਕੇ ਤਲਵਾਰ ਚਲਾਉਣ ਲੱਗ ਜਾਓ, ਹੱਦ ਹੀ ਹੋ ਗਈ ਆ। ਇਹ ਤੇ ਬਿਲਕੁਲ ਹੀ ਇਹ ਕਿਸੇ ਕਿਸਮ ਨਾਲ ਵੀ ਮਨਜ਼ੂਰ ਨਹੀਂ ਹੋ ਸਕਦਾ। ਮੈਂ ਦੂਜੀ ਗੱਲ ਕਹਿਣਾ ਵਿੱਚ ਸ਼ਾਂਤਾ ਕੁਮਾਰ ਦੇ ਵੱਲ ਚਲਾ ਗਿਆ ਤੇ ਭੁੱਲ ਗਿਆ ਸੀਗਾ। amit shah ਦਾ ਕਹਿਣਾ ਸੀਗਾ, ਜਿਹੜੀ ਉਹ ਮੀਟਿੰਗ ਹਰਿਆਣੇ ਦੇ ਵਿੱਚ ਲੈ ਰਹੇ ਸੀਗੇ, ਜਿੱਤਣਾ ਹੀ ਧਰਮ ਹੈ। ਇਹਨੂੰ ਸੋਚ ਕੇ ਦੇਖੋ, ਜਿਹੜਾ ਇੱਥੇ ਚਾਣਕਿਆ ਪਾਲਿਸੀ ਇੰਡੀਆ ਦੀ ਜਿਹੜੀ ਕਹਿੰਦੇ ਆ, ਤੇ ਉਹਦੇ ਵਿੱਚ ਇਹੀ ਹੈ ਨਾ ਸਾਮ ਦਾਮ ਦੰਡ ਭੇਦ, ਉਹਦਾ ਮਤਲਬ ਕਿ ਕਿਸੇ ਤਰੀਕੇ ਨਾਲ ਜਿੱਤਣਾ ਜਿੱਤਣਾ ਹੀ ਤੁਹਾਡਾ ਧਰਮ ਆ। ਤੇ ਇਸ ਵੇਲੇ ਸੱਤਾ ਵਿੱਚ ਰਹਿਣਾ ਇੱਕ ਆਪਣੇ ਆਪ 'ਚ ਕਿਸੇ ਵੀ ਤਰੀਕੇ ਨਾਲ ਜਿੱਤੋ, ਉਹ ਧਰਮ ਬਣ ਗਿਆ, ਕਿਉਂਕਿ ਉਹ ਵੀ ਇਸੇ ਕਰਕੇ ਕਰਦੇ ਆ ਜਿਹੜੇ bjp ਜਾਂ ਇਹ ਰਾਈਟਿਸਟ ਫੋਰਸ ਆ, ਉਹ ਵੀ ਇਹ ਕਹਿ ਕੇ ਹੀ ਕਰਦੇ ਆ ਕਿ ਅਸੀਂ ਸਭ ਤੋਂ ਸੁੱਚੇ ਉੱਚੇ ਦੇਸ਼ ਭਗਤ ਆ, ਅਸੀਂ ਇੱਥੇ ਰਾਮ ਰਾਜ ਚਾਹੁੰਦੇ ਆ। ਤੇ ਅਸੀਂ ਇਹ ਨਹੀਂ ਦੱਸਦੇ ਵੈਸੇ, ਪਰ ਆਪਣੇ ਆਪਣੇ ਅੰਦਰ ਖਾਤੇ ਵੀ ਕਹਿੰਦੇ ਕਿ ਸਾਨੂੰ ਇੱਥੇ ਇਸ ਵੇਲੇ ਅਤੀ ਜ਼ਰੂਰਤ ਆ ਹਿੰਦੂ ਰਾਸ਼ਟਰ ਦੀ। ਉਹ ਅੰਦਰੋਂ ਅੰਦਰੀ ਜਿਵੇਂ CAA ਹੋਰ ਗੱਲਾਂ ਸਾਰੀਆਂ ਚੱਲਦੀਆਂ, ਉਧਰ ਨੂੰ ਕਦਮ ਬਾ ਕਦਮ ਗੱਲਾਂ ਨੂੰ ਵਧਾ ਰਹੇ।
ਬਿਲਕੁਲ, ਹਾਲ ਦੀ ਘੜੀ ਤਾਂ ਰਾਜਾ ਵੜਿੰਗ ਹੋਰੀਂ ਜਾਂ ਕਾਂਗਰਸ ਇਹ ਗੱਲ ਕਹਿ ਰਹੀ ਹੈ ਕਿ ਦਲ ਬਦਲੂਆਂ ਨੂੰ ਲੋਕ ਮਾਫ ਨਹੀਂ ਕਰਦੇ, ਪਰ ਜਦੋਂ ਜਿਉਂ-ਜਿਉਂ ਇਲੈਕਸ਼ਨ ਮਤਲਬ ਨੇੜੇ ਆਉਣਗੀਆਂ, ਨਤੀਜੇ ਆਉਣਗੇ, ਫਿਰ ਉਹ ਤੋਂ ਪਤਾ ਲੱਗ ਜਾਏਗਾ ਕਿ ਲੋਕਾਂ ਦੀ ਜਾਂ ਮੁਲਕ ਦੀ ਮਾਨਸਿਕਤਾ ਲੋਕਤੰਤਰ ਨੂੰ ਲੈ ਕੇ, ਸੰਵਿਧਾਨ ਨੂੰ ਲੈ ਕੇ, ਇਹਨਾਂ ਸਭ ਨੂੰ ਲੈ ਕੇ ਕਿੱਦਾਂ ਦੀ ਹੈ, ਕੀ ਕੁਝ ਲੋਕਾਂ ਨੇ ਸੋਚਿਆ, ਕੀ ਕੁਝ ਸਿੱਖਿਆ, ਜਾਂ ਕਿਸਾਨਾਂ ਦਾ ਪੰਜਾਬ ਦੀ ਸਿਆਸਤ ਤੇ ਕੀ ਪ੍ਰਭਾਵ ਪਿਆ, ਸਾਰਾ ਕੁਝ ਦੇਖਣਾ ਅਹਿਮ ਹੋਏਗਾ। ਵੈਸੇ ਅਗਲੀ ਵੱਡੀ ਖਬਰ ਜਿਹੜੀ ਹੈ ਉਹ ਅਕਾਲੀ ਦਲ ਤੇ bjp ਦੇ ਗੱਠਜੋੜ ਨੂੰ, ਕਿਉਂਕਿ ਇਹ ਵੀ ਬਹੁਤ ਵੱਡੀ ਗੱਲ ਹੈ। ਜਦੋਂ ਸੁਨੀਲ ਜਾਖੜ ਹੋਰਾਂ ਨੂੰ ਮੈਂ ਸੁਣ ਰਿਹਾ ਸੀਗਾ, ਉਹ ਕਹਿੰਦੇ ਪੰਜਾਬ ਦੇ ਹਿੱਤ ਵਿੱਚ, ਮੁਲਕ ਦੇ ਹਿੱਤ ਵਿੱਚ, ਵਪਾਰੀਆਂ ਦੇ ਹਿੱਤ ਵਿੱਚ, ਕਿਸਾਨਾਂ, ਉਹ ਵੀ ਇਹੀ ਗੱਲਾਂ ਕਰ ਰਹੇ ਸੀਗੇ ਕਿ ਜੀ ਦਲਿਤਾਂ ਦੇ ਹਿੱਤ 'ਚ, ਪਛੜੇ ਵਰਗ ਦੇ ਹਿੱਤ ਦੇ ਵਿੱਚ ਅਸੀਂ ਸੋਚਿਆ ਕਿ ਅਸੀਂ ਤੇ ਇਕੱਲੇ ਪੰਜਾਬ ਦੇ ਵਿੱਚ 13 ਦੇ 13 ਲੋਕ ਸਭਾ ਸੀਟਾਂ ਤੇ ਲੜਾਂਗੇ। ਹਾਲਾਂਕਿ ਸ਼ੱਕ ਇਹਦੇ ਤੇ ਵੀ ਜਤਾਇਆ ਜਾ ਰਿਹਾ ਕਿਉਂਕਿ ਸਮਾਂ ਬਹੁਤ ਪਿਆ, ਜੂਨ ਦੇ ਵਿੱਚ ਇਲੈਕਸ਼ਨ ਹੋਣੀ ਹੈ, ਉਹਦੇ ਤੋਂ ਪਹਿਲਾਂ ਪਹਿਲਾਂ ਕੁਝ ਵੀ ਹੋ ਸਕਦਾ। ਪਰ ਹਾਲ ਦੀ ਘੜੀ ਅਕਾਲੀ ਦਲ ਤੋਂ ਕਿਨਾਰਾ ਕਰ ਲਿਆ ਗਿਆ। ਜੋ ਗੱਲਾਂ ਵਾਰ-ਵਾਰ ਹੁੰਦੀਆਂ ਸੀ ਕਿ ਅਕਾਲੀ ਦਲ ਨਾ ਇਹਨਾਂ ਦੇ ਨਾਲ ਜਾਏ, ਪਹਿਲ bjp ਨੇ ਕੀਤੀ ਹੈ ਕਿ ਅਸੀਂ ਨਹੀਂ ਇਹਨਾਂ ਦੇ ਨਾਲ ਜਾਣਾ।
ਨਹੀਂ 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 ਨਹੀਂ, ਇਹ ਇਸ ਤਰ੍ਹਾਂ ਦਾ ਹੋ ਗਿਆ ਕਿ ਗੱਲਬਾਤ ਸਾਰੀ ਸਿਰੇ ਲੱਗੀ ਸੀਗੀ। ਪਹਿਲਾਂ ਇਹ ਚਾਹੁੰਦੇ ਸੀ ਕਿ ਹਾਂ ਸਾਡੇ ਕਹਿਣ ਤੇ ਕਦੀ 7-6 ਦੀ ਗੱਲ ਹੋਈ, ਫਿਰ 8-5 ਦੀ ਵੀ ਗੱਲ ਹੋ ਗਈ, 8 ਅਕਾਲੀ ਦਲ 5 bjp, ਇਸ ਕਿਸਮ ਦੀਆਂ ਗੱਲਾਂ ਗਿਣਤੀ ਦੀ ਸਿਰੇ ਚੜ੍ਹ ਗਈ ਸੀ। ਪਰ ਅਕਾਲੀ ਦਲ ਲਈ ਮੁਸੀਬਤ ਇਹ ਬਣੀ ਕਿ ਤੁਸੀਂ ਲੋਕਾਂ ਦੇ ਵਿੱਚ ਬਿਨਾਂ ਕੁਝ bjp ਤੋਂ ਮਨਾਇਆ ਕਿਵੇਂ ਜਾਓਗੇ, ਕਿਵੇਂ ਤੁਸੀਂ ਪੈਨੀਟ੍ਰੇਸ਼ਨ ਕਰੋਗੇ, ਲੋਕਾਂ 'ਚ ਖੜੇ ਕਿਵੇਂ ਹੋਵੋਗੇ। ਉਹਨਾਂ ਨੇ ਆਪਣੀਆਂ ਸ਼ਰਤਾਂ ਰੱਖੀਆਂ। ਜਦੋਂ ਉਹ ਸ਼ਰਤਾਂ ਰੱਖੀਆਂ ਤੇ amit shah ਨੂੰ ਗੁੱਸਾ ਆਇਆ, ਉਹ ਕਹਿੰਦੇ ਸਾਨੂੰ ਕੋਈ ਲੋੜ ਨਹੀਂ ਹੈ, ਕਹਿ ਦਿਓ ਜਾ ਕੇ। ਉਹਨਾਂ ਨੇ ਖੁਦ ਸੁਨੀਲ ਜਾਖੜ ਨੂੰ ਕਿਹਾ, ਸੁਨੀਲ ਜਾਖੜ ਦੀਆਂ ਤੇ ਲੱਤਾਂ ਕੰਬ ਗਈਆਂ ਹੋਣਗੀਆਂ ਇਹ ਗੱਲਾਂ ਸੁਣਦਿਆਂ, ਕਿ ਭਈ ਤੁਸੀਂ ਕਹਿ ਦਿਓ ਜਾ ਕੇ ਕਿ ਇਹ ਅਸੀਂ ਹੁਣ ਗੱਠਜੋੜ ਖਤਮ, ਅਸੀਂ ਹੁਣ ਇਹ ਗੱਠਜੋੜ ਕਰਨਾ ਹੀ ਨਹੀਂ, ਨਾ ਅਸੀਂ ਉਹ ਗੱਲਾਂ ਤੁਹਾਡੀਆਂ ਸੁਣਨੀਆਂ ਰਾਜੋਆਣਾ ਵਾਲੀਆਂ ਜਾਂ ਅੰਮ੍ਰਿਤਪਾਲ ਵਾਲੀਆਂ ਜਾਂ ਤੁਹਾਡੀਆਂ ਅਨੰਦਪੁਰ ਦਾ ਸਾਹਿਬ ਦਾ ਤੁਸੀਂ ਕੱਲ੍ਹ ਨੂੰ ਰੈਜ਼ੋਲੂਸ਼ਨ ਰੱਖ ਦਿਓ ਜਾਂ ਹੋਰ ਗੱਲਾਂ ਜਿਹੜੀਆਂ ਪੰਜਾਬ ਦੇ ਕਿਸਾਨਾਂ ਦੀਆਂ, MSP ਦੀਆਂ, ਅਸੀਂ ਕੋਈ ਇਹ ਮੰਨਣ ਲਈ ਤਿਆਰ ਨਹੀਂ ਹੈ। ਇਸ ਕਰਕੇ ਤੁਸੀਂ ਆਪਣੇ ਜਗ੍ਹਾ ਘਰ ਖੁਸ਼ ਰਹੋ ਤੇ ਅਸੀਂ ਆਪਣੀ ਜਗ੍ਹਾ ਆਪਣੇ ਘਰ ਖੁਸ਼ ਰਹਾਂਗੇ। ਤੇ ਉਹਦੇ ਐਜ਼ ਏ ਫਾਲੋ ਅਪ ਪਹਿਲਾ ਐਕਸ਼ਨ ਇਹ ਹੋਇਆ ਕਿ ਰਵਨੀਤ ਬਿੱਟੂ ਚੱਕ ਲਿਆ। ਜਿਵੇਂ ਇਹਦੇ ਐਉਂ ਆ ਨੀ, ਜਿਵੇਂ ਰਾਤੋਂ ਰਾਤ ਪੁਲਿਸ ਜਿਹੜੀ ਆ ਰੇਡ ਕਰਕੇ ਚੱਕ ਲੈਂਦੀ ਆ, ਤੇ ਇਹ ਇਹਨੂੰ ਚੱਕ ਲਿਆ। ਹੁਣ ਕਿਹਦੀ ਕਿਹਦੀ ਵਾਰੀ ਲੱਗਦੀ ਆ ਇਹ ਦੇਖਣ। ਜਿਹੜੀ ਆਸ਼ੂ ਦੀ ਤੁਸੀਂ ਗੱਲ ਕੀਤੀ ਆ, ਮੈਨੂੰ ਵੀ ਸ਼ੱਕ ਹੁੰਦਾ ਆਸ਼ੂ ਤੇ ਲੰਗੋਟੀ ਦਾ ਯਾਰ ਆ ਰਵਨੀਤ ਬਿੱਟੂ ਦਾ, ਇਹ ਬੜੇ ਚਾਹਮੇ ਇੱਕ ਦੂਜੇ ਦੇ ਮੁਜ਼ਾਹਰੇ ਕਿਵੇਂ ਕਰਦੇ ਰਹੇ ਆ। ਹੁਣ ਹੋ ਸਕਦਾ bjp ਨੇ ਇਹ ਸੋਚਿਆ ਵੀ ਦੋਵਾਂ ਚੋਂ ਕੋਈ ਜਿੱਤ ਜੇ ਹੈਗਾ ਤੇ ਆਪਣਾ ਹੀ।
ਆਪਣਾ ਹੀ।
ਇਹ ਹਾਲਤ ਆ ਇਸ ਵੇਲੇ ਤੁਹਾਡੀ ਪੋਲਿਟਿਕਸ ਦੀ।
ਕਿ ਭਾਵੇਂ ਪੰਜੇ ਤੇ ਜਿੱਤ ਜੇ ਤੇ ਭਾਵੇਂ ਫੁੱਲ ਤੇ ਜਿੱਤ ਜੇ, ਵੀ ਭੁਗਤ ਤੇ ਭੁਗਤਾ ਤੇ ਅਸੀਂ ਉੱਥੇ ਹੀ ਲੈਣਾ। ਇਹ ਗੱਲ ਵੀ ਮਨ ਵਿੱਚ bjp ਦੇ ਹੋ ਸਕਦੀ ਹੈ, ਕਾਂਗਰਸ ਨੂੰ ਇਹਦੇ ਬਾਰੇ ਵੀ ਸੋਚ ਲੈਣਾ ਚਾਹੀਦਾ।
ਜਿੱਥੋਂ ਤੱਕ ਅਕਾਲੀ ਦਲ ਤੇ ਬਾਦਲ bjp ਦੇ ਗੱਠਜੋੜ ਦੀ ਗੱਲ, ਉਹਨੂੰ ਥੋੜਾ ਹੋਰ ਅੱਗੇ ਵਧਾ।
ਬਿਲਕੁਲ ਬਿਲਕੁਲ, ਮੈਂ ਉੱਥੇ ਤੱਕ ਦੀ ਜਿਹੜੀ ਗੱਲ ਆ ਉਹ ਬੜੀ ਇੰਪੋਰਟੈਂਟ ਗੱਲ ਹੈਗੀ ਹੈ। ਇਹਦੋਂ ਬਾਅਦਾਂ ਜਦੋਂ ਉੱਥੋਂ ਨਾ ਹੋ ਗਈ ਸੁਖਵਿੰਦਰ, ਤੇ ਫਿਰ ਇਹਨਾਂ ਅੱਗੇ ਚਾਰਾ ਕੋਈ ਨਹੀਂ ਸੀ। ਪਹਿਲਾਂ ਇਹੋ ਹੀ ਸੁਨੀਲ ਜਾਖੜ ਇੱਕ ਹਫ਼ਤਾ ਪਹਿਲਾਂ ਦੀ ਗੱਲ, ਕੋਈ ਲੰਬੀ ਚੌੜੀ ਨਹੀਂ ਹੈ, ਬਿਆਨ ਆ ਕੇ ਪ੍ਰੈਸ 'ਚ ਦੇ ਰਹੇ ਸੀ, ਦੇਖੋ ਜੀ ਅਸੀਂ ਵੀ ਉਦੋਂ ਕਹਿਣਾ ਸ਼ੁਰੂ ਕਰਤਾ ਵੀ ਹਾਂ ਹਾਂ ਇਹ ਤੇ ਬਸ ਹੁਣ ਪੱਲਾ ਫੜਨ ਹੀ ਵਾਲੇ ਆ, ਜੋ ਲਾਵਾਂ ਫੇਰੇ ਜਿਸ ਤਰ੍ਹਾਂ ਕਹਿੰਦੇ ਹੁੰਦੇ ਆ ਵੀ ਪੱਲੂ ਫੜ ਹੀ ਲਿਆ, ਕਿਤੇ ਨਾ ਕਿਤੇ ਇਹ ਤੇ ਗੱਲ ਗੱਠ ਜੋੜ ਹੋ ਹੀ ਗਿਆ, ਇਹ ਤੇ 9 ਮਾਸ ਦਾ ਰਿਸ਼ਤਾ ਦੁਬਾਰਾ ਜੁੜਨ ਹੀ ਵਾਲਾ, ਬਸ ਇਹ ਤੇ ਐਵੇਂ ਗੱਲ। ਉਹ ਕਿਉਂ ਹੋ ਰਿਹਾ ਸੀ? ਇਧਰੋਂ ਜਿਹੜੇ ਅਕਾਲੀ ਦਲ ਦੇ ਬੁਲਾਰੇ ਸੀ ਜਾਂ ਇਹਨਾਂ ਦੇ ਲੀਡਰ ਸੀ, ਇਹੋ ਜਿਹੀਆਂ ਸੁਰਾਂ ਕੱਢ ਰਹੇ ਸੀਗੇ, ਹਾਂ ਜੀ ਐਉਂ ਕਰਾਂਗੇ ਜੀ ਐਉਂ ਕਰਾਂਗੇ। ਉਧਰ ਸੁਨੀਲ ਜਾਖੜ, ਲਓ ਜੀ ਸਾਡਾ ਤੇ ਸਾਰਾ ਕੱਢ ਰਹੇ, ਇਹ ਗੱਲ ਕਹਿੰਦਾ ਆ ਵੀ ਬਈ ਬਿਨਾਂ ਇਕੱਠੇ ਹੋਇਆਂ ਗੱਲ ਨਹੀਂ ਬਣਨੀ, ਅਕਾਲੀ ਦਲ ਤੇ ਇਤਿਹਾਸ ਹੀ ਬਹੁਤ ਚੰਗਾ ਆ, ਇਹ ਤੇ ਸਾਡੇ ਬਹੁਤ ਹੀ ਮਿੱਤਰ ਰਹੇ ਆ, ਅਸੀਂ ਰਲ ਕੇ ਸਾਡੇ ਆਵਾਜ਼ਾਂ ਇਹ ਆ ਰਹੀਆਂ, ਅਸੀਂ ਕੇਂਦਰੀ ਲੀਡਰਸ਼ਿਪ ਨੂੰ ਸੁਨੇਹੇ ਪਹੁੰਚਾ ਦਿੱਤੇ ਆ, ਅਸੀਂ ਉਹਨਾਂ ਨੂੰ ਕਹਿ ਦਿੱਤਾ ਕਿ ਜੇ bjp ਨੂੰ ਇੱਥੇ ਤੁਸੀਂ ਚੰਗਾ ਵਾਧਾ ਫੁੱਲਦਾ ਦੇਖਣਾ ਚਾਹੁੰਦੇ ਆ ਤੇ ਫਿਰ ਅਕਾਲੀ ਦਲ ਦਾ ਪੱਲੂ ਫੜਨਾ ਚਾਹੀਦਾ। ਇਹ ਗੱਲ ਅਜੇ ਹਫ਼ਤਾ ਪਹਿਲਾਂ। ਅੱਜ ਕੀ ਸੁਨੀਲ ਜਾਖੜ ਕਹਿ ਰਹੇ ਸੀ, ਦੇਖੋ ਜੀ ਸਾਡੇ ਕਾਡਰ ਨੇ ਵੀ ਗੱਲ ਕਹੀ ਆ, ਪੰਜਾਬ ਦੇ ਲੋਕ ਵੀ ਸਾਨੂੰ ਇਹੋ ਕਹਿ ਰਹੇ ਵੀ ਇਹਨਾਂ ਨੂੰ ਨਾ ਤੁਸੀਂ ਟੱਚ ਕਰਿਓ, ਇਹਨਾਂ ਨੂੰ ਤੱਤੇ ਚਿਮਟੇ ਨਾਲ ਨਾ ਛੂਹੋ। ਇਹਨਾਂ ਬੰਦਿਆਂ ਦੀ ਕੀ ਗੱਲਾਂ ਆ, ਕੀ ਇਹਨਾਂ ਤੁਸੀਂ ਦੋਵੇਂ ਕੱਢ ਲਓ, ਅੱਜ ਤੇ ਤੁਹਾਡੇ ਕੋਲ ਪਈਆਂ ਹੋਣੀਆਂ ਵੀਡੀਓ, ਜੇ ਕਿਤੇ ਤੁਹਾਡੇ, ਅਸੀਂ ਤੇ ਇਹ ਕੰਮ ਕਰਦੇ ਨਹੀਂ, ਜਿਹੜੇ ਦਿਖਾਲਣ ਵਾਲੇ ਉਹਨਾਂ ਨੂੰ ਦਿਖਾਲਣਾ ਚਾਹੀਦਾ ਵੀ ਇਹ 7 ਦਿਨਾਂ 'ਚ ਹੀ ਇਹ ਅਨਟੱਚੇਬਲ ਕਿਵੇਂ ਹੋ ਗਿਆ, ਵੀ ਇਹਨਾਂ ਦੇ ਨਾਲ ਤੁਸੀਂ ਦੂਰ ਰਹੋ, ਇਹਨਾਂ ਦਾ ਕੋਈ ਅਸੀਂ 13 ਤੇ 13 ਖੜਾ ਕਰਾਂਗੇ। ਉਦੋਂ ਫਿਰ 8-5 ਜਾਂ 7-6 ਦੀਆਂ ਗੱਲਾਂ ਕਿਵੇਂ ਚੱਲ ਰਹੀਆਂ ਸੀਗੀਆਂ। ਹੁਣ ਅਕਾਲੀ ਦਲ ਨੇ ਵੀ sukhbir badal ਉਹਨਾਂ ਦਾ ਅੱਜ ਦਾ ਤੁਸੀਂ ਬਿਆਨ ਸੁਣ ਲਿਆ, ਵੈਸੇ ਇਹ ਗੱਲਾਂ ਸੁਣਨ ਚ ਆ ਰਹੀਆਂ ਕਿ sukhbir badal ਹੋਣਾ ਨੇ ਵੀ ਇਹ ਸਟੈਂਡ ਲਿਆ ਕਿ ਸਾਨੂੰ ਅਨਕੰਡੀਸ਼ਨਲ ਬਿਨਾਂ ਮਤਲਬ ਤੋਂ ਸੱਤਾ ਦੇ ਲਾਲਚ ਦੇ ਵਿੱਚ bjp ਨਾਲ ਆਪਣਾ ਗਾਟੀ ਨਹੀਂ ਪਾਉਣੀ ਚਾਹੀਦੀ। ਇਹ ਉਹਨਾਂ ਨੇ ਸਟੈਂਡ ਲਿਆ। ਇਹ ਬਾਹਰ ਗੱਲਾਂ ਜਿਹੜੀਆਂ ਆ ਰਹੀਆਂ ਸੀ, ਇੱਕ ਧਿਰ ਜਿਹਦੇ ਵਿੱਚ ਕੁਝ ਕੁ ਲੀਡਰ ਹੋ ਸਕਦੇ ਆ, ਮੈਂ ਨਾਂ ਨਹੀਂ ਲੈਣਾ ਚਾਹੀਦਾ ਜਦ ਤੱਕ ਤੁਹਾਡੇ ਕੋਲ ਸੋਲਿਡ ਪ੍ਰੂਫ ਨਾ ਹੋਣ, ਉਹਨਾਂ ਦੀ ਇੱਕ ਅੰਦਰ ਲੌਬੀ ਸੀਗੀ ਅਕਾਲੀ ਦਲ ਦੇ, ਜਿਹੜੀ ਚਾਹੁੰਦੀ ਸੀ ਕਿ ਨਾਲ ਹੋ ਜੇ ਸਾਨੂੰ ਸੱਤਾ ਮਿਲ ਜੂਗੀ, ਅਸੀਂ ਐਮਪੀ ਬਣਨ ਦੇ ਚਾਂਸ ਬਣ ਜਾਣਗੇ। ਇਹ ਗੱਲਾਂ ਉਹ ਕਹਿ ਰਹੇ ਸੀਗੇ। ਅਲਟੀਮੇਟਲੀ ਜਦੋਂ ਇਹ amit shah ਹੁਣਾਂ ਨੇ ਇਹ ਗੱਲ ਦਾ ਕਹਿ ਤਾ ਕਿ ਅਸੀਂ ਅਨਕੰਡੀਸ਼ਨਲ ਚਾਹੁੰਦੇ ਹਾਂ, ਅਸੀਂ ਕੋਈ ਕਿਸੇ ਗੱਲ ਦੀ ਕੋਈ ਸੁਣਨੀ ਸਾਣਨੀ ਨਹੀਂ ਵੀ ਆਹ ਸ਼ਰਤਾਂ ਸਾਡੀਆਂ ਮੰਨੋ ਤੇ ਫੇਰ ਆਵਾਂਗੇ, ਤੁਸੀਂ ਆਪਣੀ ਜਗ੍ਹਾ ਠੀਕ, ਆਪਣੀ ਜਗ੍ਹਾ ਠੀਕ, ਇਹ ਗੱਲ ਤਾਂ ਹੋਈ। ਪਰ ਉਹਦੇ ਰਿਸਪੌਂਸ 'ਚ ਅੱਜ ਤੁਸੀਂ sukhbir badal ਉਹਨਾਂ ਦਾ ਸੁਣੋਗੇ, ਮੈਨੂੰ ਬਹੁਤ ਚੰਗਾ ਲੱਗਾ ਜੇ ਉਹ ਸੱਚੀ ਮੁੱਚੀ ਉਹਨਾਂ ਦੇ ਦਿਲ ਦੀ ਗੱਲ ਆ। ਉਹ ਕੀ ਕਿਹਾ ਉਹਨਾਂ ਨੇ? ਉਹਨਾਂ ਨੇ ਕਿਹਾ ਕਿ ਦੇਖੋ ਅਸੀਂ ਅਸੂਲਾਂ ਦੀ ਲੜਾਈ ਲੜਾਂਗੇ, ਸਾਡੀ ਇੱਕ ਬਹੁਤ ਜੁਝਾਰੂ ਪੁਰਾਣੀ ਸ਼੍ਰੋਮਣੀ ਅਕਾਲੀ ਦਲ ਆ, ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਮਜ਼ਬੂਤ ਦਲ ਆ, ਇਹਨੂੰ ਐਵੇਂ ਛੋਟੀਆਂ ਮੋਟੀਆਂ ਝਟਕੇ ਦੇ ਕੇ ਹਿਲਾਇਆ ਨਹੀਂ ਜਾ ਸਕਦਾ। ਤੇ ਅਸੀਂ ਉਸ ਅਸੂਲਾਂ ਦੀ ਰਾਜਨੀਤੀ ਤੇ ਪੰਜਾਬ ਦੇ ਹਿੱਤ ਵਿੱਚ ਜੋ ਪੰਜਾਬੀਆਂ ਨੂੰ ਚਾਹੀਦਾ, ਜੋ ਇੱਥੇ ਪੰਥ ਨੂੰ ਚਾਹੀਦਾ, ਉਸ ਦੇ ਰਖਵਾਲੇ ਦੇ ਤੌਰ ਤੇ ਅਸੀਂ ਡਟੇ ਰਹਾਂਗੇ, ਅਸੀਂ ਉਹਦੇ ਸਿਪਾਹੀ ਆ। ਇਹੋ ਜਿਹੀਆਂ ਗੱਲਾਂ ਅੱਜ ਜਿਹੜੀਆਂ ਕੀਤੀਆਂ, ਇਹ ਪਹਿਲਾਂ ਹੀ ਕਰਨ ਲੱਗ ਜਾਂਦੇ, ਪਹਿਲਾਂ ਤੋਂ ਹੀ ਕਰਦੇ, ਕਿਤੇ ਦਾ ਕਿਤੇ ਇਹਨਾਂ ਨੇ ਪੈਂਡਾ ਹੋਰ ਕੱਢ ਲੈਣਾ। ਜੇ ਪਿਛਲ ਝਾਕ ਛੱਡ ਦਿਓ, ਹੁਣ ਤੋਂ ਹੀ ਡਟ ਜਾਓ, ਜਦੋਂ ਜਾਗੇ ਉਦੋਂ ਹੀ ਸਵੇਰਾ। ਇਸ ਕਰਕੇ ਤੁਸੀਂ ਡਟੇ ਰਹੋ। ਸੁਖਬੀਰ ਜੀ, ਤੁਸੀਂ ਜਿਹੜੀਆਂ ਗੱਲਾਂ ਕਰਦੇ ਨਾ, ਫੈਮਿਲੀ ਪਰਿਵਾਰਵਾਦ, ਫਲਾਨਾ ਢਮਕਾਣਾ, ਤੁਸੀਂ ਆਪਣੇ ਪਿਤਾ ਜੀ ਤੋਂ, ਠੀਕ ਹੈ ਉਹਨਾਂ ਦੀ ਜਿਵੇਂ ਰਵਨੀਤ ਬਿੱਟੂ ਆਪਣੇ ਦਾਦਾ ਜੀ ਦੀ ਬੜੀ ਇੱਜ਼ਤ ਕਰਦਾ, ਤੁਸੀਂ ਗੁਣਗਾਨ ਕਰਨਾ ਜ਼ਰੂਰ ਕਰੋ, ਪਰ ਤੁਹਾਡਾ ਇੱਕ ਉਸ ਪੋਲਿਟਿਕਸ ਨਾਲੋਂ ਡਿਪਾਰਚਰ ਵੀ ਹੋਣਾ ਚਾਹੀਦਾ, ਬਿਲਕੁਲ ਇੱਕ ਲਾਈਨ ਅਲੱਗ ਹੋਣੀ ਚਾਹੀਦੀ ਹੈ ਕਿ ਉਹ ਅਕਾਲੀ ਦਲ ਸਾਡੇ ਪਿਤਾ ਜੀ ਨੇ ਜਿਵੇਂ ਚਲਾਇਆ ਚਲਾਇਆ, ਹੁਣ ਇਹ ਅਕਾਲੀ ਦਲ sukhbir badal ਤੇ ਉਹਨਾਂ ਦੇ ਨਾਲ ਦੇ ਜਿਹੜੇ ਸਹਿਯੋਗੀ ਆ ਉਹ ਚਲਾਉਣਗੇ, ਜਿਹੜਾ ਬਿਲਕੁਲ ਉਹਨਾਂ ਅਸੂਲਾਂ ਨੂੰ ਅਪਣਾਇਆ ਹੋਊਗਾ ਜਿਹੜਾ ਕਿ ਇੱਕ ਮਨੂਵਾਦੀ ਸੋਚ ਦੇ ਅਗੇਂਸਟ ਖੜਾ ਆ, ਜਿਹੜਾ ਮਾਨਵਵਾਦੀ ਸੋਚ ਦੇ ਹੱਕ 'ਚ ਖੜਾ, ਜਿਹੜਾ ਔਰਤਾਂ ਦੇ ਹੱਕ 'ਚ ਖੜਾ, ਜਿਹੜਾ ਜਾਤੀਵਾਦ ਦੇ ਵਿਰੋਧ ਵਿੱਚ ਖੜਾ। ਇਸ ਕਿਸਮ ਦੀਆਂ ਗੱਲਾਂ ਧੜੱਲੇ ਨਾਲ ਅੱਗੇ ਆਉਣੀਆਂ ਚਾਹੀਦੀਆਂ, ਕਿਉਂਕਿ ਸਿੱਖੀ ਕੋਈ ਉਹ ਧਰਮ ਨਹੀਂ ਹੈ, ਇਹ ਤੇ ਇੱਕ ਮੂਵਮੈਂਟ ਦਾ ਨਾਂ ਆ। ਜੇ ਸਿੱਖੀ ਦੂਜਿਆਂ ਧਰਮਾਂ ਵਾਂਗੂ ਧਰਮ ਹੋਵੇ ਸੁਖਵਿੰਦਰ, ਤੇ ਫਿਰ ਕੋਈ ਆਪਣੇ ਦਰਬਾਰ ਸਾਹਿਬ ਦੇ ਵਿੱਚ ਨਮਾਜ਼ ਪੜ੍ਹਨ ਦਊਗਾ? ਉਹ ਤੇ ਸੜਕ ਤੇ ਨਹੀਂ ਪੜ੍ਹਨ ਦਿੰਦੇ। ਜਿਹੜੇ ਫਨਾਟਿਕ ਆ, ਜਿਹੜੇ ਬਿਲਕੁਲ ਕੱਟੜਪੰਥੀ, ਉਹ ਤੇ ਸੜਕ ਤੇ ਨਹੀਂ ਪੜ੍ਹਨ ਦਿੰਦੇ ਨਮਾਜ਼। ਉਹ ਤੁਸੀਂ ਦੇਖੋ ਯੂਨੀਵਰਸਿਟੀ ਦੇ ਵਿੱਚ ਅਹਿਮਦਾਬਾਦ ਦੇ ਵਿੱਚ ਕਿਵੇਂ ਫੋਰਨਰਸ ਜਿਹੜੇ ਮੁਸਲਮਾਨ ਸੀਗੇ ਉਹਨਾਂ ਨੂੰ ਕੁੱਟਿਆ ਉਹਨਾਂ ਨੇ, RSS ਦੇ ਜਿਹੜੇ ਕੱਟੜਪੰਥੀ ਉਹਨਾਂ ਲੋਕਾਂ ਨੇ, ਭਾਵੇਂ ਉਹ ਇੰਟਰਨੈਸ਼ਨਲ ਇਸ਼ੂ ਬਣਿਆ। ਇਸ ਲਈ ਸਾਡੇ ਉੱਥੇ ਜਾ ਕੇ ਟਰੂਡੋ ਉੱਥੇ ਲੰਗਰ ਦੇ ਵਿੱਚ ਰੋਟੀਆਂ ਵੇਲਦਾ ਜਾਂ ਉੱਥੇ ਜਾ ਕੇ ਲੰਗਰ 'ਚ ਜਾ ਕੇ ਸੇਵਾ ਕਰ, ਸਾਨੂੰ ਕੋਈ ਦਿੱਕਤ ਹੁੰਦੀ ਹੈ ਕਿਸੇ ਧਰਮ ਦੇ ਨਾਲ? ਕੋਈ ਮੁਸਲਮਾਨ ਹੋਏ ਸਾਨੂੰ ਚੰਗਾ ਲੱਗਦਾ ਸਗੋਂ, ਲੈ ਵੀ ਇੱਥੇ ਮੁਸਲਮਾਨ ਵੀ ਆਏ, ਲੈ ਵੀ ਇੱਥੇ ਸਾਡੇ ਹਿੰਦੂ ਵੀ ਆਏ, ਹਿੰਦੂ ਤੇ ਸਾਡੇ ਅਸੀਂ ਭਰਾ ਹੀ ਮੰਨਦੇ ਹਾਂ ਪੰਜਾਬ ਦੇ ਵਿੱਚ, ਉਹਨਾਂ ਨੂੰ ਵੀ ਪਤਾ ਕਿ ਸਾਡੇ ਸਿੱਖ ਜਿਹੜੇ ਭਰਾ ਆ। ਇਸ ਲਈ ਗੁਰੂ ਨਾਨਕ ਦੇਵ ਜੀ ਨੂੰ ਤੇ ਉਦੋਂ ਸੋਚ ਹੀ ਐਡੀ, ਬੁਨਿਆਦ ਹੀ ਐਡੀ ਤਕੜੀ ਰੱਖੀ ਹੈ ਕਿ ਉਹਨਾਂ ਨੇ ਆਪਣਾ ਉਹਨਾਂ ਨੂੰ ਪੀਰ ਕਿਹਾ, ਇਹਨਾਂ ਨੇ ਆਪਣਾ ਗੁਰੂ ਕਿਹਾ, ਹਿੰਦੂਆਂ ਨੇ ਜਾਂ ਸਿੱਖਾਂ ਨੇ। ਉਦੋਂ ਤੇ ਹਿੰਦੂ ਹੀ ਸੀਗੇ, ਸਿੱਖ ਬਾਅਦ ਚ ਜਾਣੀ ਜਿਹੜਾ ਹੁਣ ਵਾਲੀ ਫਾਰਮ ਚ ਆਏ ਆ। ਇਸ ਲਈ ਮੈਂ ਇਹ ਕਹਿਣਾ ਕਿ ਉਸ ਸਪਿਰਿਟ ਨੂੰ, ਉਸ ਲੈਗੇਸੀ ਨੂੰ, ਉਸ ਇਤਿਹਾਸ ਨੂੰ, ਉਸ ਲਾਈਨ ਨੂੰ, ਉਸ ਸੋਚ ਨੂੰ ਪਕੜੋ ਜਿਹੜੀ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਹੈ। ਤੁਹਾਨੂੰ ਕੋਈ ਦੁਨੀਆ ਦੀ ਤਾਕਤ ਨਹੀਂ ਰੋਕ ਸਕਦੀ। ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਪੂਰੇ ਦੇਸ਼ 'ਚ ਤੁਹਾਡਾ ਡੰਕਾ ਵੱਜੂਗਾ, ਔਰ ਜਾ ਕੇ DMK ਜਾਂ ਹੋਰ ਇਹਨਾਂ ਤਾਕਤਾਂ ਦੇ ਨਾਲ ਹੱਥ ਮਿਲਾਓ, ਫਿਰ ਦੇਖੋ ਕਿ ਇੱਥੇ ਜਿਹੜੇ ਠੱਗ ਟੋਲਾ ਉਹਨਾਂ ਨੂੰ ਭੱਜਦਿਆਂ ਨੂੰ ਇੱਥੇ ਰਾਹ ਨਹੀਂ ਲੱਭੂਗਾ।
ਬਿਲਕੁਲ, ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਤੇ, ਗੁਰੂ ਨਾਨਕ ਦੀ ਬਾਣੀ ਦੇ ਫਲਸਫੇ ਤੇ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ ਲੈ ਕੇ ਦਸਾਂ ਗੁਰੂਆਂ ਦੇ ਫਲਸਫੇ ਤੋਂ ਤੇ ਚੱਲੋਗੇ, ਉਹ ਸਾਰਾ ਕੁਝ ਸਭੈ ਸਾਂਝੀਵਾਲ ਸਦਾਇਨ ਕੋਈ ਨਾ ਦਿਸੈ ਬਾਹਰਾ ਜੀਵੇ, ਉਹ ਜਿਹਾ ਕੁਝ ਸਾਰਾ ਕੁਝ ਗੁਰਬਾਣੀ ਦੇ ਵਿੱਚ ਹੈ, ਉਹਦੇ ਉੱਤੇ ਚੱਲੋਗੇ, ਆਪਣੇ ਆਪ ਲੋਕ ਤੁਹਾਡੇ ਨਾਲ ਜੁੜਨਗੇ, ਸਮਝਣਗੇ ਉਸ ਫਲਸਫੇ ਨੂੰ। ਲੋਕਾਂ ਦੇ ਵਿੱਚ ਉਹ ਪ੍ਰਚਾਰ ਕਰਨਾ ਪੈਣਾ ਕਿ ਅਸੀਂ ਤੇ ਜੀ ਆਹ ਜੋ ਗੁਰੂ ਸਾਹਿਬ ਦੇ ਉਪਦੇਸ਼ ਨੇ ਉਹਦੇ ਮੁਤਾਬਕ ਚੱਲਾਂਗੇ, ਇਹੀ ਹੈ ਸਾਡੀ ਵਿਚਾਰਧਾਰਾ, ਇਹੀ ਅਸਲ ਅਕਾਲੀ ਦਲ ਹੈ ਜਿਹਨੂੰ ਅਕਾਲੀ ਦਲ ਕਹਿੰਦੇ ਨੇ। ਇੱਕ ਮੈਂ ਨਾ ਇਹਦੇ ਇੱਥੇ ਜੋੜਦਾ ਆ, ਮੇਰੇ ਧਿਆਨ 'ਚ ਕਿਉਂਕਿ ਇਹ ਸਵਾਲ ਆ ਰਿਹਾ ਸੀਗਾ, ਮੈਂ ਚੈੱਕ ਕਰ ਰਿਹਾ ਸੀਗਾ ਕਿ ਸੁਨੀਲ ਜਾਖੜ ਹੋਰਾਂ ਨੇ ਇੱਕ ਪਾਸੇ ਅਕਾਲੀ ਦਲ ਤੋਂ ਕਿਨਾਰਾ ਕਰਨ ਦੀ ਗੱਲ ਕੀਤੀ ਕਿ ਸਾਡਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਦੂਜੇ ਪਾਸੇ ਕੁਝ ਹੀ ਸਮੇਂ ਦੇ ਵਿੱਚ, ਕੁਝ ਹੀ ਘੰਟਿਆਂ ਦੇ ਵਿੱਚ ਰਵਨੀਤ ਬਿੱਟੂ ਦਾ ਉੱਥੇ delhi ਜਾ ਕੇ bjp 'ਚ ਸ਼ਾਮਲ ਹੋਣਾ ਤੇ ਉੱਥੇ ਪੰਜਾਬ bjp ਦੇ ਪ੍ਰਧਾਨ ਸੁਨੀਲ ਜਾਖੜ ਦਾ ਨਾਂ ਹੋਣਾ, ਇਹ ਵੀ ਕਾਫੀ ਅਹਿਮੀਅਤ ਰੱਖਦਾ ਹੈ ਕਿ ਆਖਿਰਕਾਰ ਸਿੱਧੀਆਂ ਤਾਰਾਂ ਉੱਤੇ ਜੋੜਨੀਆਂ, ਜਿਵੇਂ aam aadmi party 'ਚ ਹੁੰਦਾ ਜਾਂ ਕਿਸੇ ਵੀ ਪਾਰਟੀ 'ਚ ਹੁੰਦਾ, ਕੇਂਦਰੀ ਪਾਰਟੀ 'ਚ, ਤੇ ਉੱਧਰ ਨੂੰ ਜੋੜਨਾ ਤੇ ਜਿਹੜੇ ਸੁਨੀਲ ਜਾਖੜ ਹੋਰੀ ਇੱਥੇ ਬੈਠੇ ਨੇ, ਤੇ ਇਹ ਕਾਫੀ ਮਤਲਬ ਕਿ ਦਿਲਚਸਪ ਵੀ ਲੱਗਦਾ ਹੈ ਤੇ ਕਾਫੀ ਉਹ ਵੀ ਲੱਗਦਾ, ਹੈਰਾਨੀਜਨਕ ਵੀ ਲੱਗਦਾ ਕਿ ਆਖਿਰਕਾਰ ਸੁਨੀਲ ਜਾਖੜ ਹੋਰਾਂ ਦੀ ਪੰਜਾਬ ਦੀ bjp ਦੇ ਵਿੱਚ ਐਜ਼ ਏ ਪ੍ਰਧਾਨ ਕੀ ਅਹਿਮੀਅਤ ਹੈ, ਜਾਂ ਪਾਰਟੀ ਉਹਨਾਂ ਨੂੰ ਸੁਣਦੀ ਹੈ ਕਿ ਨਹੀਂ, ਜੋ ਤੋਂ ਲੈ ਕੇ ਦਿੱਤਾ ਉਹ ਅੱਗੇ ਵਧਾ ਰਹੇ ਨੇ, ਇਹ ਵੀ ਬਹੁਤ ਵੱਡਾ ਸਵਾਲ ਹੈ। ਤੁਸੀਂ ਚਾਹੋ ਤਾਂ ਇਹਨੂੰ ਅੱਗੇ ਵਧਾਇਓ, ਪਰ ਮੈਂ ਆਖਰੀ ਸਵਾਲ ਵੱਲ ਲੈ ਕੇ ਜਾਣਾ। ਮੁੱਖ ਮੰਤਰੀ bhagwant mann ਆਪਣੀਆਂ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕ ਉੱਤੇ ਜਿਹੜੀਆਂ ਉਹ ਸਾਰੀਆਂ ਪ੍ਰੋਫਾਈਲ ਜਿਹੜੀਆਂ ਪਿਕਚਰਾਂ ਨੇ ਉਹ ਚੇਂਜ ਕਰ ਲੈਣੀਆਂ, ਉਹ 'ਚ ਜ਼ਿਕਰ ਕਰਨਾ ਕਿ ਮੋਦੀ ਦਾ ਸਭ ਤੋਂ ਵੱਡਾ ਡਰ kejriwal, ਸਲਾਖਾਂ ਦੇ ਪਿੱਛੇ ਖੜੇ ਵਿਖਾਇਆ, ਉਹ ਤਸਵੀਰਾਂ ਅੱਗੇ ਵਧਾਈਆਂ ਜਾ ਰਹੀਆਂ ਨੇ। ਮੈਂ ਇਹ ਚੀਜ਼ ਦੇਖ ਰਿਹਾ ਸੀਗਾ ਕਿ ਜਦੋਂ ਤੁਸੀਂ ਇਹ ਗੱਲ ਕਰਦੇ ਹੋ ਕਿ ਪ੍ਰਧਾਨ ਮੰਤਰੀ ਦਾ ਅਗਲਾ ਚਿਹਰਾ kejriwal, ਇਹ ਲਗਾਤਾਰ ਅੱਗੇ ਦਿੱਤਾ ਗਿਆ, ਮਤਲਬ ਕਿ ਮੋਦੀ ਸਾਹਿਬ ਦਾ ਸਭ ਤੋਂ ਵੱਡਾ ਬਦਲ kejriwal ਸਾਹਿਬ, ਇਹ aam aadmi party ਜਚਾਉਣਾ ਚਾਹੁੰਦੀ ਹੈ ਲੋਕਾਂ ਦੇ ਮਨਾਂ ਦੇ ਵਿੱਚ। ਫਿਰ ਇਹ ਵੀ ਗੱਲ ਹੈ ਕਿ ਦੂਜਾ ਸਵਾਲ ਵੀ ਜੋੜ ਦੇਣਾ ਕਿ ਈਡੀ ਦਾ ਵੀ ਉਧਰੋਂ ਦਬਾਅ ਬਣਦਾ ਜਾ ਰਿਹਾ ਕਿ ਅੰਦਰ ਬੈਠੇ ਆ ਤੁਸੀਂ ਮੁੱਖ ਮੰਤਰੀ ਸਾਹਿਬ ਬਣ ਕੇ ਉਸ ਹੈਸੀਅਤ ਦੇ ਵਿੱਚ ਆਪਣੇ ਬਾਹਰ ਜਿਹੜੇ ਸੰਦੇਸ਼ ਉਹ ਕਿਵੇਂ ਭੇਜ ਰਹੇ ਹੋ, ਇਸ ਚੀਜ਼ ਨੂੰ ਅੱਗੇ ਵਧਾਇਆ ਪ੍ਰੋਫੈਸਰ।
ਦੇਖੋ, ਮੈਂ ਨਾ ਇਹ ਜਿਹੜੀ aam aadmi party ਦੀ ਪੋਲਿਟਿਕਸ ਆ, ਇਹ ਇੱਕ ਬੜੀ ਗੁੰਝਲਦਾਰ ਪੋਲਿਟਿਕਸ ਆ, ਇੰਨੀ ਸਿੰਪਲ ਨਹੀਂ ਜਿੰਨੇ ਵੀ ਆਮ ਆਦਮੀ ਕਹਿੰਦੇ ਆਪਣੇ ਆਪ ਨੂੰ, ਉਨੇ ਆਮ ਹੈ ਨਹੀਂ। ਮੈਂ ਕਿਉਂ ਕਹਿ ਰਿਹਾ? ਤੁਸੀਂ ਕਦੀ ਦੇਸ਼ ਦੀ ਇੰਟਰਨਲ ਪੋਲਿਟਿਕਸ ਵਿੱਚ ਕਿਸੇ ਪ੍ਰਿਜ਼ਨਰ ਨਾਲ ਕਿਹੋ ਜਿਹਾ ਟਰੀਟਮੈਂਟ ਕਰੇ ਕੋਈ ਵਿਦੇਸ਼ਾਂ ਚੋਂ ਸਟੇਟਮੈਂਟ ਕਦੀ ਸੁਣੀ ਆ? ਉਹ ਮੋਦੀ ਜੀ ਆਪਣੇ ਜੋਸ਼ ਵਿੱਚ ਕਹੇ ਅਬ ਕੀ ਬਾਰ ਟਰੰਪ ਸਰਕਾਰ, ਉਹ ਗੱਲ ਅਲੱਗ ਆ, ਉਹ ਐਵੇਂ ਜੋਸ਼ ਵਿੱਚ ਕਹਿ ਗਏ, ਨਵੇਂ ਨਵੇਂ ਬਣੇ ਸੀ, ਉਹਨਾਂ ਨੂੰ ਪਤਾ ਨਹੀਂ ਵੀ ਇਹੋ ਜਿਹੀਆਂ ਗੱਲਾਂ ਵਿਦੇਸ਼ਾਂ ਜਾ ਕੇ ਨਹੀਂ ਕਰੀਦੀਆਂ। ਇਹ ਪਰ ਇੱਥੇ ਜਰਮਨੀ ਵਾਲਿਆਂ ਨੇ, ਉਹਨਾਂ ਦੇ ਜਿਹੜੇ ਇੱਥੇ ਕਾਂਸੂਲੇਟ ਦੇ ਬੰਦੇ ਹੈਗੇ ਆ, ਉਹਨਾਂ ਨੇ ਕੀ ਬਿਆਨ ਦਿੱਤਾ ਜਿਹਦੇ ਵਿੱਚ ਇਮੀਡੀਏਟਲੀ ਨੋਟਿਸ ਲਿਆ ਸਾਡੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਨੇ, ਜੈ ਸ਼ੰਕਰ ਉਹਨਾਂ ਨੇ, ਤੇ ਉਹਨਾਂ ਨੂੰ ਰੈਪਰੀਮੈਂਡ ਕੀਤਾ ਵੀ ਨਾ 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 ਨਾ, ਇਹ ਗੱਲ ਤੁਹਾਡੀ ਬਹੁਤ ਮਾੜੀ ਆ, ਤੁਸੀਂ ਸਾਡੇ ਇੰਟਰਨਲ ਮੈਟਰ ਵਿੱਚ ਅਸੀਂ kejriwal ਨੂੰ ਸਾਧੂ ਮੰਨਦੇ ਆ ਜਾਂ ਠੱਗ ਮੰਨਦੇ ਆ ਜਾਂ ਚੋਰ ਮੰਨਦੇ ਆ ਜਾਂ ਕੀ ਮੰਨਦੇ ਆ, ਇਹ ਸਾਨੂੰ ਆਪਣੀ ਕਾਨੂੰਨੀ ਪ੍ਰਕਿਰਿਆ ਕਰਨ ਦਿਓ, ਤੁਹਾਡਾ ਇਹਦੇ 'ਚ ਕੋਈ ਨਹੀਂ ਬਣਦਾ। ਅਜੇ ਇਹ ਗੱਲ ਮੱਠੀ ਨਹੀਂ ਹੋਈ ਤੇ ਯੂਐਸ ਨੇ ਕਹਿ ਦਿੱਤਾ।
ਕਿੱਥੇ ਜਰਮਨੀ, ਕਿੱਥੇ US। ਹੋ ਸਕਦਾ ਹੁਣ ਕੱਲ੍ਹ ਨੂੰ ਟਰੂਡੋ ਵੀ ਕਹਿ ਦੇ ਤੇ ਉਧਰੋਂ ਆਸਟ੍ਰੇਲੀਆ ਤੋਂ ਵੀ ਉਹ ਫਾਈਵ ਆਈਜ਼ ਦਾ, UK ਤੋਂ ਵੀ ਇਹੋ ਜਿਹਾ ਕੋਈ ਬਿਆਨ ਆਉਣ ਲੱਗ ਜੇ। ਇਹ ਤਾਰਾਂ ਕਿੱਥੇ ਕਿੱਥੇ ਜੁੜੀਆਂ ਹੋਈਆਂ, ਇਹ ਕੀ ਕੁਝ ਚੱਲ ਰਿਹਾ ਸਾਡੇ ਸਾਹਮਣੇ, ਮੈਨੂੰ ਤੇ ਸਮਝ ਨਹੀਂ ਪੈ ਰਹੀ ਕਿ ਇੰਨੀ ਬਾਹਰ ਮਤਲਬ ਲੋਕਾਂ ਨੂੰ ਚਿੰਤਾ ਪੈ ਗਈ ਹੈ ਕਿ ਏਡੇ ਵੱਡੇ ਇਨਕਲਾਬੀ ਇੱਥੇ ਜਿਹੜੇ ਉਹ ਜੇਲ੍ਹਾਂ 'ਚ ਦਿੱਤੇ ਜਾ ਰਹੇ ਆ ਤੇ ਹੁਣ america ਤੇ ਜਰਮਨੀ ਸਭ ਤੋਂ ਵੱਡੇ ਇਨਕਲਾਬੀ ਹੋਣਗੇ। ਅਸੀਂ ਤੇ ਡਰੀ ਜਾਂਦੇ ਹਾਂ ਕਿ ਮੋਦੀ ਜੀ ਕਿਤੇ ਉਹ ਉਸ ਪਾਸਿਓਂ ਜਰਮਨੀ ਤੋਂ ਪੁਰਾਣੀਆਂ ਵਿਚਾਰਾਂ ਨੂੰ ਲਿਆ ਕੇ ਦੇਸ਼ ਦੇ ਵਿੱਚ ਕਿਤੇ ਉਸ ਕਿਸਮ ਦਾ ਮਾਹੌਲ ਨਾ ਬਣ ਜੇ ਜਿੱਥੇ ਡੈਮੋਕ੍ਰੇਸੀ ਖਤਮ ਹੋ ਜੇ। ਆਪਾਂ ਤੇ ਉਸ ਕਾਲੇ ਦੌਰ ਨੂੰ, ਸੈਕੰਡ ਵਰਲਡ ਵਾਰ ਨੂੰ ਦੇਖਿਆ, ਸਮਝਦੇ ਹਾਂ ਆਪਾਂ ਕਿ ਉਹ ਕਿਸ ਤਰੀਕੇ ਨਾਲ ਫਾਸ਼ਿਜ਼ਮ ਉੱਥੇ ਸੀਗਾ। ਇਹ ਉਲਟਾ ਉਹੀ ਸ਼ਕਤੀਆਂ ਉਸ ਕਿਸਮ ਦੇ ਜਿਹੜੇ ਬੰਦੇ ਆ ਹੋਰ, ਜਿਹੜੇ ਸਾਰੀ ਦਿਹਾੜੀ ਸਾਰੀ ਦੁਨੀਆ ਨੂੰ ਹਥਿਆਰ ਸਪਲਾਈ ਕਰਕੇ ਲੜਾਈਆਂ ਮੰਗਦੇ ਆ ਤੇ ਗਿੱਧਾਂ ਵਾਂਗੂ ਮਾਸ ਖਾ ਕੇ ਮਰਿਆਂ ਦਾ ਉਹਦੇ ਤੇ ਗੁਜ਼ਾਰਾ ਕਰਦੇ ਆ, ਤਾਂ ਕਿ ਉਹਨਾਂ ਦੀ ਤੇ ਉਹ ਤੇ ਸੁੱਖ ਨਾਲ ਸੁੱਖਦੇ ਆ ਵੀ ਕਿਤੇ ਨਾ ਕਿਤੇ ਮੌਤਾਂ ਹੋਣ, ਰੌਲੇ ਰੱਪੇ ਪੈਣ, ਤਾਂ ਕਿ ਅਸੀਂ ਉੱਥੇ ਹਥਿਆਰ ਭੇਜੀਏ ਤੇ ਆਪਣਾ ਚਾਰ ਪੈਸੇ ਕਮਾਈਏ। ਇਹ ਬੰਦਿਆਂ ਦਾ ਤੁਸੀਂ ਜਿਹੜੇ ਇਹ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ, ਇਹ ਸੋਚਣ ਵਾਲੀ ਗੱਲ ਹੈ। ਮੈਂ ਤੇ ਖੁਦ ਇਹਦੇ ਤੇ ਥੋੜਾ ਡੀਪ ਐਨਾਲਿਸਿਸ ਮੈਨੂੰ ਕਰਨ ਦੀ ਲੱਗਦੀ। ਦੂਜੀ ਉਹਨਾਂ ਨੇ ਕਿ ਮੋਦੀ ਮਤਲਬ ਜਿਹੜਾ ਲਾਤਾ ਇੱਕ ਪਿੰਜਰੇ 'ਚ ਬੰਦ ਕੀਤਾ ਹੁੰਦਾ ਜਿਵੇਂ ਸ਼ੇਰ, ਤੇ ਲਿਖ ਕੇ ਲਾਤਾ ਕਿ ਇਹਨਾਂ ਨੂੰ ਕਿਉਂਕਿ ਮੋਦੀ ਜੀ ਇਹਨਾਂ ਤੋਂ ਡਰਦੇ ਆ, ਇਸ ਕਰਕੇ ਇਹਨਾਂ ਨੂੰ kejriwal ਨੂੰ ਇੱਕੋ ਹੀ ਬੰਦੇ ਦਾ ਮੋਦੀ ਜੀ ਨੂੰ ਡਰ ਉਹ ਹੈ kejriwal. ਮਤਲਬ ਇਹ ਉੱਤੇ ਇਹੋ ਜਿਹਾ ਇਬਾਰਤ ਜੀ ਲਿਖ ਕੇ ਸਾਰੀ ਜਗ੍ਹਾ ਕਰ ਦਿੱਤਾ। ਭਾਈ ਜੇ ਡਰ ਆ ਤੇ ਫਿਰ ਤੇ ਠੀਕ ਆ, ਫਿਰ ਤੇ ਤੁਸੀਂ ਤਕੜੇ ਤੌਰ ਤੇ ਲੱਗੇ ਰਹੋ, ਕੋਈ ਨਾ ਕਿਤੇ ਸਿਰੇ ਪਹੁੰਚ ਜੂਗੇ। ਹੋ ਸਕਦਾ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਗਿਆ ਹੋਵੇ ਵੀ ਇਹ ਸਾਡੇ ਲਈ ਕੱਲ੍ਹ ਨੂੰ ਪੋਟੈਂਸ਼ੀਅਲ ਖਤਰਾ ਬਣ ਸਕਦੇ ਆ। ਪਰ ਇੱਕ ਗੱਲ ਮੈਨੂੰ ਸਮਝ ਨਹੀਂ ਲੱਗਦੀ ਕਿ ਜਿਹੜਾ ਅੱਜ ਕੰਮ ਕੀਤਾ 10 ਸੰਮਣਾਂ ਤੋਂ ਬਾਅਦ, ਉਹ ਵੀ ਕੋਰਟ ਰਾਹੀਂ ਪਹਿਲੇ ਸੰਮਣ ਤੇ ਚਲੇ ਜਾਂਦੇ। ਤੁਸੀਂ ਤਾਂ ਸੱਚੇ ਸੁੱਚੇ ਆ, ਤੁਸੀਂ ਤਾਂ ਦੇਸ਼ ਭਗਤ ਆ, ਤੁਹਾਨੂੰ ਕੀ ਫਰਕ ਪੈਂਦਾ ਇਸ ਗੱਲ ਦਾ? ਤੁਸੀਂ ਤੇ ਦੇਸ਼ ਦੀ ਸੇਵਾ ਕਰਨ ਆਏ ਆ ਨਾ। ਅੰਦਰੋਂ ਬਹਿ ਕੇ ਵੀ ਤੁਹਾਨੂੰ ਕਿੰਨੀ ਚਿੰਤਾ ਆ ਕਿ ਬੀਬੀਆਂ ਨੂੰ ਪੈਸੇ ਮਿਲਣਗੇ, ਬੀਬੀਆਂ ਨੂੰ ਮੇਰਾ ਸੁਨੇਹਾ ਦੇ ਦਿਓ delhi ਵਾਲੀਆਂ ਨੂੰ ਕਿ ਕਿਤੇ ਇੰਝ ਨਾ ਸਮਝਣ ਕਿ ਉਹ ਜਿਹੜੇ ਸੋਸ਼ਲ ਵੈਲਫੇਅਰ ਦੀਆਂ ਸਕੀਮਾਂ ਉਹ ਨਹੀਂ ਚੱਲਣਗੀਆਂ। ਇਹ ਵੀ ਉਹਨਾਂ ਨੂੰ ਕਹਿ ਦਿਓ ਕਿ ਪਾਣੀ ਊਣੀ ਜਿਸ ਤਰ੍ਹਾਂ ਪਹਿਲਾਂ ਉਸ ਤਰ੍ਹਾਂ ਹੀ ਸਪਲਾਈ ਰਹੂਗੀ। ਇਹ ਵੀ ਕਹਿ ਦਿਓ ਅੱਜ ਸੌਰਭ ਨੂੰ, ਜਿਹੜਾ ਕਿ ਹੈਲਥ ਮਿਨਿਸਟਰ ਆ ਸਤਿੰਦਰ ਜੈਨ ਤੋਂ ਬਾਅਦ ਸੌਰਭ ਭਾਰਦਵਾਜ, ਉਹਨਾਂ ਨੂੰ ਵੀ ਇੱਕ ਨੋਟ ਕੱਢਿਆ ਬਾਹਰ, ਇਹ ਦੋ ਨੋਟ ਬਾਹਰ ਆ ਗਏ ਆ ਅੰਦਰੋਂ, ਹੈ ਨਾ, ਕਿ ਉਹਦੇ ਵਿੱਚ ਕਿ ਤੁਸੀਂ ਆਪਣੀਆਂ ਦਵਾਈਆਂ ਦਵੂਈਆਂ ਵੀ ਸਾਰੇ ਕਲੀਨਿਕ ਜਿਹੜੇ ਆਮ ਆਦਮੀ ਕਲੀਨਿਕ ਹੈ ਮਿਲਦੀਆਂ ਰਹਿਣਗੀਆਂ, ਤਾਂ ਕਿ ਲੋਕਾਂ ਦੇ ਵਿੱਚ kejriwal ਦੀ ਚਰਚਾ ਲਗਾਤਾਰ ਕਿਸੇ ਨਾ ਕਿਸੇ ਰੂਪ 'ਚ ਚੱਲਦੀ ਰਹੇ ਇਹਨਾਂ ਦਿਨਾਂ ਦੇ ਅੰਦਰ, ਕਿਉਂਕਿ ਇਲੈਕਸ਼ਨਾਂ ਦਾ ਮਾਹੌਲ ਆ। ਇਸ ਕਿਸਮ ਦੀ ਸਕੀਮ ਤੇ ਕੰਮ ਕੀਤਾ ਜਾ ਰਿਹਾ। ਪਰ ਦੂਜੇ ਪਾਸੇ ਜਿਹੜੀ ਤੁਸੀਂ ਗੱਲ ਜੋੜਨ ਦੀ ਕੋਸ਼ਿਸ਼ ਕੀਤੀ ਹੈ ਪੰਜਾਬ ਦੀ ਪੋਲਿਟਿਕਸ ਦੇ ਕੰਟੈਕਸਟ ਵਿੱਚ bhagwant mann ਵੱਲੋਂ, ਇਹ ਵੀ ਥੋੜ੍ਹਾ ਜਿਹਾ ਸੋਚਣ ਵਾਲੀ ਗੱਲ ਹੈ ਕਿ bhagwant mann ਨੂੰ ਨਹੀਂ ਓਨਾ ਤਰਲੋ ਮੱਛੀ ਨਹੀਂ ਹੋ ਰਹੇ ਓਨਾ ਜਿੰਨਾ ਜਾ ਕੇ ਆਪਣੇ ਬੈਂਸ, ਹਰਜੋਤ ਬੈਂਸ, ਉਹ ਉੱਥੇ, ਕਿਉਂਕਿ ਉਹਨਾਂ ਦੇ ਬਹੁਤ ਖਾਸਮ ਖਾਸ ਹੈਗੇ ਆ, ਉਹ ਤੇ ਥੋੜਾ ਜਿਹਾ ਜ਼ਿਆਦਾ ਉੱਥੇ ਅੱਜ ਡਰਾਮਾ ਡਰੂਮਾ ਵੀ ਹੋਇਆ, ਹੋਰ ਵੀ ਕਰ ਰਹੇ ਆ ਪੂਰਾ ਕਿ ਉਹਨਾਂ ਨੂੰ ਪਤਾ ਕਿ ਉਹਨਾਂ ਦੀ ਸੱਤਾ ਉਹਨਾਂ ਕੋਲ ਨਹੀਂ ਆ, ਉਹਨਾਂ ਦੀ ਸੱਤਾ ਤੇ ਹੈ ਹੀ delhi 'ਚ ਪਈ ਹੋਈ ਆ, ਉਹ kejriwal ਤੇ ਸਿਸੋਦੀਆ ਦੀ ਜੇਬ 'ਚ ਆ। ਇਸ ਲਈ ਜੇ ਮੈਂ ਉਹਨਾਂ ਨੂੰ ਅੱਜ ਡਟ ਕੇ ਡਿਫੈਂਡ ਨਹੀਂ ਕਰਦਾ ਤੇ ਮੈਂ ਤੇ ਬਾਹਰ ਆ, ਕਿਉਂਕਿ ਉਹ ਗੱਲ ਉਸੇ ਤਰੀਕੇ ਨੂੰ ਜਾਊਗੀ। ਹੁਣ ਜੇ bhagwant mann ਤੁਹਾਨੂੰ ਫੋਰ ਫਰੰਟ ਦੇ ਉੱਤੇ ਓਡੇ ਵੱਡੇ ਪੱਧਰ ਤੇ ਰੋਸ ਕਰਦੇ ਨਜ਼ਰ ਨਹੀਂ ਆ ਰਹੇ, ਤਾਂ ਇਹਦਾ ਮਤਲਬ ਕਿਤੇ ਸੱਤਾ ਦਾ ਕੇਂਦਰ delhi ਤੋਂ ਚੰਡੀਗੜ੍ਹ ਵੱਲ ਤੇ ਨਹੀਂ ਆ ਰਿਹਾ ਜਾਂ ਸਤੌਜ ਵੱਲ ਤੇ ਨਹੀਂ ਜਾ ਰਿਹਾ। ਇਸ ਕਿਸਮ ਦੀ ਥੋੜੀ ਜਿਹੀ ਲੋਕਾਂ ਦੇ ਵਿੱਚ ਚਰਚਾ ਹੈਗੀ ਆ ਤੇ ਸਾਨੂੰ ਵੀ ਇਹ ਲੱਗਦਾ ਆ ਕਿ ਜੇ ਇਸ ਕਿਸਮ ਦਾ ਹੋਵੇ ਤੇ ਵਾਰੀ ਤੇ ਆਉਣੀ ਚਾਹੀਦੀ ਆ। ਉੱਥੇ ਕੋਈ ਇੱਟ ਥੋੜੀ ਲਾਈ ਹੋਈ ਆ kejriwal ਨੇ, ਸਾਰਿਆਂ ਦੀ ਸਾਂਝੀ ਪਾਰਟੀ ਆ, ਝਾੜੂ ਸਾਰਿਆਂ ਦਾ ਇੱਕੋ ਜਿਹਾ ਹੀ ਆ। ਇਸ ਕਰਕੇ ਜਦੋਂ ਉਹ ਚੀਫ ਮਿਨਿਸਟਰ ਅੰਦਰ ਚਲਾ ਗਿਆ ਤੇ ਇਸ ਚੀਫ ਮਿਨਿਸਟਰ ਨੂੰ ਆਟੋਮੈਟਿਕਲੀ ਉਹ ਪਾਵਰ ਜਿਹੜੀ ਮਿਲ ਜਾਣੀ ਚਾਹੀਦੀ ਹੈ ਜਿਹੜੀ ਕਿ ਪਹਿਲਾਂ delhi ਵਿੱਚ ਕੇਂਦਰਿਤ ਸੀ।
ਬਿਲਕੁਲ, ਬਹੁਤ ਕੁਝ ਤੈਅ ਹੋਣਾ ਅਗਲੇ ਇੱਕ ਦੋ ਦਿਨ ਦੇ ਵਿੱਚ। ਇੱਕ ਤਾਂ ਅੱਜ ਬੁੱਧਵਾਰ ਦਾ ਦਿਨ ਹੈ, kejriwal ਸਾਹਿਬ ਦੀ 27 ਜਿਹੜੀ ਤਰੀਕ ਦੀ delhi ਹਾਈ ਕੋਰਟ ਦੇ ਵਿੱਚ ਜਿਹੜੀ ਰਿਟ ਪਾਈ ਹੋਈ ਸੀ, ਉਹਦੇ ਉੱਤੇ delhi ਹਾਈ ਕੋਰਟ ਸੁਣਵਾਈ ਹੋਏਗੀ। ਦੂਜਾ ਇਹ ਕਿ ਉਸ ਤੋਂ ਬਾਅਦ 28 ਤਰੀਕ ਨੂੰ ਰਿਮਾਂਡ kejriwal ਸਾਹਿਬ ਦਾ ਮੁੱਕਣ ਵਾਲਾ 6 ਦਿਨ ਦਾ ਜਿਹੜਾ ਮਿਲਿਆ ਸੀਗਾ ਈਡੀ ਨੂੰ, ਤੇ ਉਹਦੇ ਤੋਂ ਬਾਅਦ ਕੀ ਕੁਝ ਅੱਗੇ ਸਾਹਮਣੇ ਆਉਂਦਾ, ਜਿਵੇਂ ਈਡੀ ਨੇ ਕਿਹਾ ਕਿ ਅੰਦਰੋਂ ਇਹ ਚਿੱਠੀਆਂ ਕਿਵੇਂ ਘੱਲ ਰਹੇ ਨੇ ਜਾਂ ਅੰਦਰੋਂ ਸੰਦੇਸ਼ ਕਿਵੇਂ ਆ ਰਹੇ ਨੇ, ਇਹ ਸਾਰਾ ਕੁਝ ਜਿਹੜਾ ਅਗਲੇ ਸਮੇਂ ਦੇ ਵਿੱਚ ਜੋ ਜੋ ਨਸ਼ਰ ਹੋਊਗਾ ਤੁਹਾਡੇ ਰੂਬਰੂ ਕੀਤਾ ਜਾਏਗਾ। ਵਿਚਾਰ ਕਮੈਂਟ ਜ਼ਰੂਰ ਕਰਿਓ, Takhat Panjab ਨੂੰ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਫੋਲੋ ਕਰੋ, ਮੈਨੂੰ ਇਜਾਜ਼ਤ ਦਿਓ। ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ ਤੁਹਾਡਾ, ਤੁਹਾਡੀ ਸਾਰੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਸ਼ੁਕਰੀਆ।